ਬੜਾ ਬੁਰਾ ਹਾਲ ਹੈ, ਘਰ ਪਾ ਵੀ ਨਹੀਂ ਸਕਦੇ। ਬੜਾ ਬੁਰਾ ਹਾਲ ਹੈ, ਮਸਾਂ ਪਾਇਆ ਤੀ ਜੀ, ਜਮੀ ਪਾਟ ਗਿਆ, ਡਿੱਗ ਪਿਆ।
ਚਲੋ ਮਾਤਾ, ਕੋਈ ਗੱਲ ਨਹੀਂ, ਭਾਵੁਕ ਨਾ ਹੋ, ਕੋਈ ਗੱਲ ਨਹੀਂ, ਸਭ ਕੁਝ ਪਰਮਾਤਮਾ ਹੈਗਾ, ਸਭ ਹੀਲਾ ਹੋਊਗਾ, ਕੋਈ ਗੱਲ ਨਹੀਂ, ਘਬਰਾਓ ਨਾ ਮਾਤਾ, ਕੋਈ ਗੱਲ ਨਹੀਂ, ਘਬਰਾਓ ਨਾ, ਘਬਰਾਓ ਨਾ, ਕੋਈ ਨਾ, ਘਬਰਾਓ ਨਾ।
ਬਹੁਤ ਬੁਰਾ ਹਾਲ ਹੈ ਜੀ। ਬਲੱਡ ਵੱਜਾ ਜੀ, ਦੇਖ ਦੇਖ ਕੇ ਬਾਹਲਾ ਭੈੜਾ ਹਾਲ ਹੈ ਜੀ। ਦੇਖ ਕੇ ਆਓ ਜੀ, ਤੁਸੀਂ ਦੇਖੋ ਜਾ ਕੇ। ਪਾਣੀ ਤਾਂ ਮੁੜ ਗਿਆ ਜੀ, ਹੁਣ ਘਰਾਂ 'ਚ ਵੜ ਨਹੀਂ ਸਕਦੇ ਹੈਗੇ। ਕੱਲ੍ਹ ਵੀ ਕਾਗਜ਼ ਲਿਆ, ਕਿਸੇ ਦੇ ਕੰਮ ਕਾਰ ਕਰਕੇ ਰੋਟੀ ਪਾਣੀ ਖਾਂਦੇ ਸੀ ਜੀ, ਕਿੱਥੋਂ ਪਾਵਾਂਗੇ ਘਰੋਂ? ਪਰ ਬਹੁਤ ਭੈੜਾ ਹਾਲ ਹੈ ਜੀ ਗਰੀਬ ਬੰਦਿਆਂ ਦਾ।
ਠੀਕ ਹੈ। ਕੀ ਮਾਤਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਘਰੇ ਹੀ ਪਵਾ ਦਿਓ ਜੀ, ਹੋਰ ਕੋਈ ਮੰਗ ਨਹੀਂ ਜੀ।
ਠੀਕ ਹੈ,
ਸਾਡੇ ਘਰ ਪਵਾ ਦੇ ਬਸ, ਅਸੀਂ ਬਹਿ ਜਾਂਗੇ ਜੀ ਉੱਥੇ ਜਾ ਕੇ।
ਠੀਕ ਹੈ।
ਹਾਂ ਜੀ, ਬਹੁਤ।
ਹਾਂਜੀ ਮਾਤਾ ਜੀ,
ਹਾਂ ਬੇਟਾ, ਬੇਟਾ ਮੇਰਾ ਤਾਂ ਘਰ ਜੰਮ ਗਿਆ, ਅਸੀਂ ਤਾਂ ਬੈਠਣ ਜੋਗੇ ਆ। ਮੇਰਾ ਮੁੰਡਾ ਬੜਾ, ਮੇਰਾ ਬੰਦਾ ਕਾ ਉਹ ਗੋਡੇ ਨਾਲ ਬੈਠਾ ਸੀ। ਮੇਰਾ ਕਮਾਉਣ ਵਾਲਾ ਕੋਈ ਨਹੀਂ ਰਿਹਾ ਹੈਗਾ।
ਕਮਾਉਣ ਵਾਲੇ ਹੈ ਨਹੀਂ ਕੋਈ?
ਨਾ, ਅਸੀਂ ਜੰਮੀ ਵਿਹਲੇ ਹੋਏ ਬੈਠੇ, ਨਾ ਘਰੇ ਸਾਡੇ ਦਾਣੇ ਨੇ ਖਾਣ ਨੂੰ, ਉਹ ਵੀ ਭਿੱਜ ਕੇ ਜਿਹੜੇ ਹੈਗੇ ਤੇ ਦੋ ਵਾਰੀ ਪੰਜ ਮਣ ਲੈਤੀ ਦੀ ਕਣਕ। ਕੁਛ ਨਹੀਂ ਰਿਹਾ ਜੀ ਸਾਡੇ ਕੋਲ, ਬਹੁਤ ਔਖੇ ਹੁਣ ਆ। ਇਹਨੂੰ ਵੀਹ ਸਾਲ ਦਾ ਹੋ ਰਿਹਾ, ਇਹਨੂੰ
ਪਾ ਵੀ ਨਹੀਂ ਸਕਦੇ, ਬੜਾ ਬੁਰਾ ਹਾਲ ਹੈ, ਮਸਾਂ ਪਾਇਆ ਤੀ ਜੀ, ਜਮੀ ਪਾਟ ਗਿਆ, ਡਿੱਗ।
ਵੀ ਕਮਾ ਕੇ ਖਵਾਉਣਾ ਬੰਦੇ ਨੂੰ ਵੀ, ਉਹ ਬੈਠਾ ਗਾ, ਛੇ ਮਹੀਨੇ ਹੋ ਗਏ ਬੈਠੇ ਨੂੰ ਬੰਦੇ।
ਹੂੰ ਹੂੰ ਠੀਕ ਹੈ ਜੀ।
ਬਹੁਤ ਔਖੀ ਬੇਟਾ।
ਕੀ ਚਾਹੁੰਦੇ ਹੋ ਮਤਲਬ ਸਰਕਾਰ ਮਤਲਬ ਕਿਸ ਤਰ੍ਹਾਂ ਥੋੜੀ ਹੈਲਪ ਕਰੇ?
ਹਾਂ ਬੇਟਾ, ਚਾਹੇ ਮੇਰੇ ਤਾਂ ਇੱਕ ਬੈਠ ਕੇ ਪੈ ਜੇ, ਮੇਰੇ ਬੈਠਣ ਤੋਂ ਰਿਹਾ, ਬਸ ਮੇਰਾ ਸਮਾਨ ਟਿਕ ਜੇ। ਹਾਂ, ਸਮਾਨ ਟਿਕਦਾ ਹੋ ਜੇ ਬੇਟਾ, ਮੈਂ ਜਾ ਨਹੀਂ ਸਕਦੀ ਘਰੇ ਸਾਰਾ।
ਮਕਾਨ ਦਾ ਜਿਹੜਾ ਪਾਇਆ ਸੀਗਾ ਉਹਦਾ ਸੱਤਰ ਹਜ਼ਾਰ ਦੇਣਾ ਹਜੇ।
ਹਾਂ, ਹਾਲੇ ਦੇਣਾ।
ਠੀਕ ਹੈ ਜੀ, ਠੀਕ ਹੈ। ਕੀ ਕਹ ਰਹੇ ਹੋ ਮਾਤਾ?
ਸਾਡਾ ਘਰ ਆਹ ਸਮਾਨ ਟਿਕਦਾ ਹੋ ਜੇ ਸਾਡਾ ਵੀ, ਉਹਨਾਂ ਚਿਰ ਅਸੀਂ ਸਮਾਨ ਚੱਕ ਕੇ ਨਹੀਂ ਸਕਦੇ ਉਰੋਂ ਜਿੰਨਾ ਚਿਰ ਉਹ ਸਾਨੂੰ ਡਰ ਹੈ ਕਦੋਂ ਕਦੋਂ ਵੀ ਮਰਜੀ, ਹਾਂ, ਕਦੋਂ ਵੀ ਮਰਜੀ ਸਾਡੇ ਉੱਤੇ ਡਿੱਗ ਸਕਦਾ ਜੀ ਮਕਾਨ।
ਜਿੰਨਾ ਚਿਰ ਜਿੰਨਾ ਜਿੰਨਾ ਚਿਰ ਤੁਹਾਡਾ ਮਕਾਨ ਨਹੀਂ ਬਣਦਾ।
ਅਸੀਂ ਤਾਂ ਹੀ ਘਰੇ ਅਸੀਂ ਸਮਾਨ ਚੱਕਦੇ ਨਹੀਂ ਉਹਨਾਂ ਚਿਰ ਜਿੰਨਾ ਚਿਰ ਸਾਡਾ ਘਰ ਨਹੀਂ ਠੀਕ ਹੁੰਦਾ, ਇੱਥੇ ਹੀ ਬੈਠੇ ਰਹੇ।
ਠੀਕ ਹੈ। ਸੋ ਦਰਸ਼ਕੋ, ਆਪਾਂ ਪਿੰਡ ਹਰਿਆਊ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਕਾਫੀ ਘਰ ਨੇ ਜਿਹੜੇ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਕਿਉਂਕਿ ਸਕੂਲ ਦੇ ਵਿੱਚ ਕਿਉਂਕਿ ਇਹਨਾਂ ਕੋਲ ਰਹਿਣ ਬਸੇਰਾ ਨਹੀਂ ਹੈਗਾ, ਇਸ ਕਰਕੇ ਇਹ ਸਾਰੇ ਹੀ ਮਤਲਬ ਪਰਿਵਾਰ ਨੇ ਇੱਥੇ ਪੱਚੀ ਤੀਹ ਘਰ ਨੇ ਜਿਹੜੇ ਇੱਥੇ ਪਹੁੰਚੇ ਹੋਏ ਸਕੂਲ ਦੇ ਵਿੱਚ। ਇੱਥੇ ਕਾਰਨ ਇਹਦਾ ਇਹ ਰਿਹਾ ਵੀ ਸਾਰਿਆਂ ਦੇ ਘਰ ਢਹਿ ਢੇਰੀ ਘਰ ਹੋ ਚੁੱਕੇ ਨੇ। ਬਾਕੀ ਆਪਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ ਜੀ, ਆਪਾਂ ਅ, ਪਰਿਵਾਰਾਂ ਦੀ ਗੱਲ ਕਰੀਏ, ਇੱਥੇ ਕਾਫੀ ਪਰਿਵਾਰ ਖੜੇ ਨੇ, ਤਕਰੀਬਨ ਕਿੰਨੇ ਪਰਿਵਾਰ ਨੇ ਜਿਹੜੇ ਸਕੂਲ ਦੇ ਵਿੱਚ ਨੇ ਜੀ?
ਇਹ ਪੱਚੀ ਕੁ ਘਰ ਸਾਡੇ ਲਈ ਸਕੂਲ ਦੇ ਵਿੱਚ ਨੇ ਜੀ, ਜਿਹੜੇ ਬੇਘਰ ਹੋਏ ਨੇਗੇ, ਬੇਘਰ ਹੋ ਗਏ ਇਸ ਮੌਸਮ ਦੇ ਵਿੱਚ, ਇਸ ਬੇਬੱਤੀ ਬਾਰਿਸ਼ ਦੇ ਕਾਰਨ।
ਠੀਕ ਹੈ, ਜਿਹੜੇ ਬੇਘਰ ਹੋ ਗਏ ਘਰਾਂ ਤੋਂ। ਠੀਕ ਹੈ, ਠੀਕ ਹੈ।
ਤੇ ਕੁਛ ਜਿਵੇਂ ਇਹ ਪਰਿਵਾਰ ਨੇਗੇ, ਇਹ ਪਰਿਵਾਰ ਹੈਗਾ, ਤੇ ਇਸ ਲੋਟੀ ਘੱਟੋ ਘੱਟ ਵੀ ਪੰਜਾਹ ਤੋਂ ਪੰਜਾਹ ਤੋਂ ਸੱਠ ਘਰ ਆ ਵੀ ਜ਼ਿਮੀਂਦਾਰਾਂ ਦੇ ਘਰਾਂ 'ਚ ਬੈਠੇ ਨੇਗੇ, ਜਿੱਥੇ ਜਿੱਥੇ ਹਾਂ ਜਿਵੇਂ ਜਿਵੇਂ ਜਿੱਥੇ ਉਹਨਾਂ ਨੂੰ ਜ- ਹਾਂ ਸ਼ਰਨ ਲੈ ਲਈਏ।
ਹਾਂਜੀ ਹਾਂਜੀ। ਹੂੰ ਜ਼ਿਮੀਂਦਾਰਾਂ ਦੇ ਘਰਾਂ 'ਚ, ਜਿਵੇਂ ਕਿਸੇ ਦੇ ਘਰ ਹੋਰ ਤੇ ਸ਼ਰਨ ਲੈ ਲਈ ਆਪਾਂ ਨਾਲ। ਠੀਕ ਹੈ,
ਤੇ ਬਾਕੀ ਆ ਸਾਰੇ ਪੱਚੀ ਤੋਂ ਤੀਹ ਘਰ ਉਰੇ ਬੈਠੇ ਨੇਗੇ ਜੀ।
ਉਰੇ ਬੈਠੇ ਨੇ, ਇਹਨਾਂ ਕੋਲ ਮਤਲਬ ਆਪਦਾ ਘਰ ਨਹੀਂ ਹੈਗਾ ਹੁਣ,
ਹਾਂਜੀ, ਬਿਲਕੁਲ ਹੁਣ ਆਪਦੇ ਘਰ ਇਹਨਾਂ ਦੇ ਬਿਲਕੁਲ ਖਤਮ ਹੋ ਚੁੱਕੇ ਨੇ।
ਬਿਲਕੁਲ ਖਤਮ ਹੋ ਗਿਆ।
ਹਾਂਜੀ।
ਠੀਕ ਹੈ। ਮਾਤਾ ਜੀ, ਕੀ ਕਹੋਗੇ ਤੁਹਾਡਾ ਮਤਲਬ
ਅਸੀਂ ਸਮਾਨ ਧਰ ਨਹੀਂ ਸਕਦੇ ਜੀ, ਸਾਡੇ ਘਰ ਡਿੱਗ ਗਏ ਜਮਾਂ, ਬਸ ਟੁੱਟ ਜਮਾਂ, ਉਹ ਚੋਈ ਜਾਂਦੇ ਨੇ, ਕੰਧਾਂ ਤਿੜੀਆਂ ਪਈਆਂ ਨੇ, ਅਸੀਂ ਜੀ ਬੈਠ ਨਹੀਂ ਸਕਦੇ, ਹੁਣ ਸਮਾਨ ਧਰ ਨਹੀਂ ਸਕਦੇ।
ਡਿੱਗ ਗਏ ਤੁਹਾਡੇ ਜਮਾ? ਹੂੰ ਕਿੰਨਾ ਕਿੰਨਾ ਕੁ ਮਾਤਾ ਪਾਣੀ ਕਿੰਨਾ ਕਿੰਨਾ ਕੁ ਆ ਗਿਆ ਸੀਗਾ?
ਪਾਣੀ ਸਾਡੇ ਮੇਰੇ ਐਡੇ ਐਡਾ ਸੀ, ਇੱਥੇ ਇੱਥੇ ਪਾਣੀ ਸੀਗਾ।
ਠੀਕ ਹੈ, ਠੀਕ ਹੈ।
ਪਾਣੀ ਚੋਂ ਅਸੀਂ ਪੇਟੀਆਂ ਸਮਾਨ ਸਾਰਾ ਸਾਡਾ ਅਸੀਂ ਪਾਣੀ ਚੋਂ ਕੱਢ ਕੇ ਲਿਆਏ, ਪਾਣੀ ਚੋਂ ਕੱਢਿਆ ਜੀ ਅਸੀਂ ਨੇ।
ਪਾਣੀ ਚੋਂ ਕੱਢਿਆ। ਠੀਕ ਹੈ ਜੀ। ਕਿੰਨਾ ਕੁ ਨੁਕਸਾਨ, ਕਿੰਨਾ ਕੁ ਜੀ ਆਪਾਂ ਨੁਕਸਾਨ ਦੀ?
ਵੀ ਉਦੋਂ ਸਾਨੂੰ ਨੁਕਸਾਨ ਵਾਹਵਾ ਹੋ ਗਿਆ ਜੀ, ਜਮਾਂ ਥੱਲੇ ਨਿਵਾਂ ਬੈਠ ਗਈਆਂ।
ਵਾਹਵਾ ਹੋ ਗਿਆ। ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ,
ਹਾਂਜੀ ਬਾਈ। ਹੂੰ,
ਹਾਂਜੀ, ਸਾਡੇ ਤਾਂ ਆਪ ਬਰਬਾਦ ਹੋ ਗਏ ਜੀ, ਜਮੀ ਨਹੀਂ ਬੈਠਣ ਨੂੰ ਥਾਂ ਕਿਤੇ ਵੀ। ਅਸੀਂ ਬੱਚਿਆਂ ਨੂੰ ਲੈ ਕੇ ਉਰੇ ਆ ਚੁੱਕੇ ਹਾਂ, ਜਮੀ ਨੁਕਸਾਨ ਹੋ ਗਿਆ ਜੀ ਸਾਡਾ ਤਾਂ, ਜਮੀ ਨਹੀਂ ਬੈਠਣ ਜੋਗਾ।
ਅੱਛਾ। ਕਿੰਨੇ ਕੁ ਟਾਈਮ ਤੋਂ ਮਤਲਬ ਸਕੂਲ ਚ ਆਏ ਹੋਏ ਹੋ?
ਸਕੂਲ 'ਚ ਹੋ ਗਏ ਜੀ ਸਾਨੂੰ, ਜਿੱਦਾਂ ਦੇ ਮੀਂਹ ਪੈਣ ਲੱਗਾ ਉਦੋਂ ਦੇ ਇੱਥੇ ਹੀ ਹਾਂ ਅਸੀਂ ਤੇ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਜਮੀ ਬਰਬਾਦ ਹੋ ਗਈ ਜੀ, ਅਸੀਂ ਤਾਂ ਜਮੀ ਨਹੀਂ ਹੈਗਾ ਸਾਡਾ ਤਾਂ ਬੈਠਣ ਨੂੰ ਥਾਂ।
ਜਮੀ ਜੀ ਬੈਠੇ ਵੀ ਨੀ, ਮੇਰੇ ਵਰਗੀ ਤੋਂ ਤਾਂ ਸਮਾਨ ਵੀ ਨਹੀਂ ਚੱਕਿਆ ਗਿਆ ਜੀ।
ਠੀਕ ਹੈ,
ਉੱਥੇ ਹੀ ਸਾਰਾ ਕੁਝ ਭਿੱਜਿਆ ਪਿਆ। ਜਾ ਕੇ ਸਰਪੰਚ ਦੇਖ ਲਏ, ਫਿਰ ਮੈਂ ਤਸੱਲੀ ਕਰ ਲਈ। ਗੋਡੇ ਤੋਂ ਬੈਠੀ ਹਾਂ ਜੀ, ਚੱਕਿਆ ਨਹੀਂ ਗਿਆ।
ਠੀਕ ਹੈ,
ਆਪਦੀ ਜਾਨ ਜਾਨ ਲੈ ਕੇ ਆਈ ਹਾਂ।
ਠੀਕ ਹੈ, ਠੀਕ ਹੈ ਜੀ।
ਸਾਡਾ ਤਾਂ ਜੀ ਬੜਾ ਬੁਰਾ ਹਾਲ ਹੈ, ਘਰ ਪਾ ਵੀ ਨਹੀਂ ਸਕਦੇ, ਬੜਾ ਬੁਰਾ ਹਾਲ ਹੈ, ਮਸਾਂ ਪਾਇਆ ਤੀ ਜੀ, ਜਮੀ ਪਾਟ ਗਿਆ, ਡਿੱਗ ਪਿਆ, ਬਹੁਤ ਬੁਰਾ ਹਾਲ ਹੈ ਜੀ।
ਚਲੋ ਮਾਤਾ ਕੋਈ ਗੱਲ ਨਹੀਂ, ਭਾਵੁਕ ਨਾ ਹੋ, ਕੋਈ ਗੱਲ ਨਹੀਂ, ਸਭ ਕੁਝ ਪਰਮਾਤਮਾ ਹੈਗਾ, ਸਭ ਹੀਲਾ ਹੋਊਗਾ, ਕੋਈ ਗੱਲ ਨਹੀਂ, ਘਬਰਾਓ ਨਾ ਮਾਤਾ, ਕੋਈ ਗੱਲ ਨਹੀਂ, ਘਬਰਾਓ ਨਾ, ਘਬਰਾਓ ਨਾ, ਕੋਈ ਨਾ, ਘਬਰਾਓ ਨਾ।
ਬਲੱਡ ਵੱਧ ਜੀ, ਦੇਖ ਦੇਖ ਕੇ ਬਾਹਲਾ ਭੈੜਾ ਹਾਲ ਹੈ ਜੀ। ਦੇਖ ਕੇ ਆਓ ਜੀ ਤੁਸੀਂ, ਦੇਖੋ ਜਾ ਕੇ। ਪਾਣੀ ਤਾਂ ਮੁੜ ਗਿਆ ਜੀ, ਹੁਣ ਘਰਾਂ 'ਚ ਵੜ ਨਹੀਂ ਸਕਦੇ ਹੈਗੇ। ਕੱਲ੍ਹ ਵੀ ਕਾਗਜ਼ ਲਿਆ, ਕਿਸੇ ਦੇ ਕੰਮ ਕਾਰ ਕਰਕੇ ਰੋਟੀ ਪਾਣੀ ਖਾਂਦੇ ਸੀ ਜੀ, ਕਿੱਥੋਂ ਪਾਵਾਂਗੇ ਘਰੋਂ? ਪਰ ਬਹੁਤ ਭੈੜਾ ਹਾਲ ਹੈ ਜੀ ਗਰੀਬ ਬੰਦਿਆਂ ਦਾ।
ਠੀਕ ਹੈ। ਕੀ ਮਾਤਾ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਘਰੇ ਹੀ ਪਵਾ ਦਿਓ ਜੀ, ਹੋਰ ਕੋਈ ਮੰਗ ਨਹੀਂ ਜੀ।
ਠੀਕ ਹੈ,
ਸਾਡੇ ਘਰ ਪਵਾ ਦੇ ਬਸ, ਅਸੀਂ ਬਹਿ ਜਾਂਗੇ ਜੀ ਉੱਥੇ ਜਾ ਕੇ।
ਠੀਕ ਹੈ।
ਹਾਂ ਜੀ, ਬਹੁਤ।
ਹਾਂਜੀ ਮਾਤਾ ਜੀ।
ਹਾਂ ਬੇਟਾ, ਬੇਟਾ ਮੇਰਾ ਤਾਂ ਘਰ ਜੰਮ ਗਿਆ, ਅਸੀਂ ਤਾਂ ਬੈਠਣ ਜੋਗੇ ਆ। ਮੇਰਾ ਮੁੰਡਾ ਬੜਾ, ਮੇਰਾ ਬੰਦਾ ਕਾ ਉਹ ਗੋਡੇ ਨਾਲ ਬੈਠਾ ਸੀ। ਮੇਰਾ ਕਮਾਉਣ ਵਾਲਾ ਕੋਈ ਨਹੀਂ ਰਿਹਾ ਹੈਗਾ ਨਾ।
ਕਮਾਉਣ ਵਾਲੇ ਹੈ ਨਹੀਂ ਕੋਈ?
ਅਸੀਂ ਜੰਮੀ ਵਿਹਲੇ ਹੋਏ ਬੈਠੇ ਨਾ, ਘਰੇ ਸਾਡੇ ਦਾਣੇ ਨੇ ਖਾਣ ਨੂੰ, ਉਹ ਵੀ ਭਿੱਜ ਕੇ ਜਿਹੜੇ ਹੈਗੇ ਤੇ ਦੋ ਵਾਰੀ ਪੰਜ ਮਣ ਲੈਤੀ ਦੀ ਕਣਕ। ਕੁਛ ਨਹੀਂ ਰਿਹਾ ਜੀ ਸਾਡੇ ਕੋਲ, ਬਹੁਤ ਔਖੇ ਹੁਣ ਆ। ਇਹਨੂੰ ਵੀਹ ਸਾਲ ਦਾ ਹੋ ਰਿਹਾ, ਇਹਨੂੰ ਵੀ ਕਮਾ ਕੇ ਖਵਾਉਣਾ, ਬੰਦੇ ਨੂੰ ਵੀ, ਉਹ ਬੈਠਾ ਗਾ, ਛੇ ਮਹੀਨੇ ਹੋ ਗਏ ਬੈਠੇ ਨੂੰ ਬੰਦੇ।
ਹੂੰ ਹੂੰ ਠੀਕ ਹੈ ਜੀ।
ਬਹੁਤ ਔਖੀ ਬੇਟਾ।
ਕੀ ਚਾਹੁੰਦੇ ਹੋ ਮਤਲਬ ਸਰਕਾਰ ਮਤਲਬ ਕਿਸ ਤਰ੍ਹਾਂ ਥੋੜੀ ਹੈਲਪ ਕਰੇ?
ਹਾਂ ਬੇਟਾ, ਚਾਹੇ ਮੇਰੇ ਤਾਂ ਇੱਕ ਬੈਠ ਕੇ ਪੈ ਜੇ, ਮੇਰੇ ਬੈਠਣ ਤੋਂ ਰਿਹਾ, ਬਸ ਮੇਰਾ ਸਮਾਨ ਟਿਕ ਜੇ। ਹਾਂ, ਸਮਾਨ ਟਿਕਦਾ ਹੋ ਜੇ ਬੇਟਾ, ਮੈਂ ਜਾ ਨਹੀਂ ਸਕਦੀ ਘਰੇ ਸਾਰਾ।
ਕੀ ਕਰੇ ਮਾਤਾ?
ਘਰੇ ਪੈ
ਸਾਡਾ ਘਰ ਆਹ ਸਮਾਨ ਟਿਕਦਾ ਹੋ ਜੇ ਸਾਡਾ, ਵੀ ਉਹਨਾਂ ਚਿਰ ਅਸੀਂ ਸਮਾਨ ਚੱਕ ਕੇ ਨਹੀਂ ਸਕਦੇ ਉਰੋਂ ਜਿੰਨਾ ਚਿਰ ਸਾਨੂੰ ਡਰ ਹੈ ਕਦੋਂ ਕਦੋਂ ਵੀ ਮਰਜੀ, ਹਾਂ ਕਦੋਂ ਵੀ ਮਰਜੀ ਸਾਡੇ ਉੱਤੇ ਡਿੱਗ ਸਕਦਾ ਜੀ ਮਕਾਨ।
ਹੂੰ ਜਿੰਨਾ ਚਿਰ ਜਿੰਨਾ ਜਿੰਨਾ ਚਿਰ ਤੁਹਾਡਾ ਮਕਾਨ ਨਹੀਂ ਬਣਦਾ।
ਅਸੀਂ ਤਾਂ ਹੀ ਘਰੇ ਅਸੀਂ ਸਮਾਨ ਚੱਕਦੇ ਨਹੀਂ ਉਹਨਾਂ ਚਿਰ ਜਿੰਨਾ ਚਿਰ ਸਾਡਾ ਘਰ ਨਹੀਂ ਠੀਕ ਹੁੰਦਾ, ਇੱਥੇ ਹੀ ਬੈਠੇ ਰਹੇ।
ਠੀਕ ਹੈ,
ਕਰੀਏ ਅਸੀਂ ਤਾਂ ਆਪ ਕਮਾਉਣ ਵਾਲਾ ਨਹੀਂ ਹੈਗਾ ਜੀ ਕੋਈ ਵੀ। ਮੇਰੇ ਤਾਂ ਧੀਆਂ ਧੀਆਂ ਨੇ, ਪੁੱਤ ਵੀ ਨਹੀਂ ਹੈਗਾ ਜੀ ਮੇਰਾ ਤਾਂ। ਬੰਦਾ ਵੀ ਮੇਰਾ ਬੇਕਮਾਊ ਹੈ ਬਸ, ਉਹ ਤਾਂ ਬੈਠਾ ਮੰਜੇ 'ਚ।
ਠੀਕ ਹੈ।
ਘਰ ਪੈ ਜੇ ਜੀ ਸਾਡਾ ਤਾਂ ਵੀ ਅਸੀਂ ਬੱਚਿਆਂ ਨੂੰ ਲੈ ਕੇ ਬਹਿ ਜਾ ਮੈਂ।
ਹੂੰ
ਕੁਛ ਨਹੀਂ ਹੈਗਾ ਜੀ ਮੇਰੇ ਕੋਲ ਤਾਂ ਆਪ ਸਾਰਾ ਬਰਬਾਦ ਹੋ ਗਏ, ਸਮਾਨ ਨਹੀਂ ਚੱਕਿਆ ਜੀ, ਵਿੱਚ ਹੀ ਉਹ ਹੋ ਗਿਆ।
ਠੀਕ ਹੈ,
ਸਾਡਾ ਵੀ ਸਮਾਨ ਸਾਰਾ ਵਿੱਚ ਰੁਲ ਗਿਆ ਜੀ, ਅਸੀਂ ਤਾਂ ਮੰਜੇ ਮੁੰਜੇ ਲੈ ਕੇ ਆਏ ਹਾਂ ਬਸ ਪੈਣ ਵਾਲੇ, ਪੇਟੀ ਬੈੱਡ ਸਾਰੇ ਉੱਥੇ ਹੀ ਪਏ ਨੇ, ਜਾ ਕੇ ਦੇਖ ਲਓ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਹਾਂਜੀ ਮਾਤਾ ਜੀ।
ਸਾਡਾ ਵੀ ਪਤਾ ਸਾਰਾ ਬੁਰਾ ਹਾਲ ਹੋਇਆ ਪਿਆ। ਮੰਜਾ ਬਿਸਤਰਾ ਸਾਡਾ ਤਾਂ ਉੱਥੇ ਹੀ ਪਿਆ, ਤਾਂ ਭੱਜ ਕੇ ਨਿਕਲੇ।
ਠੀਕ ਹੈ,
ਸਾਰਾ ਕੱਪੜਾ ਲੀੜਾ ਸਾਰਾ ਉੱਥੇ ਹੀ ਪਿਆ। ਥੋੜੇ ਜਿਹੇ ਜਿੰਨਾ ਕੁ ਚੱਕਿਆ ਸੀ ਉਨੇ ਕੀ ਚੱਕ ਕੇ ਲਿਆਏ ਆ ਬਸ।
ਠੀਕ
ਵਰਦੇ ਹੋ ਗਏ ਵੀ ਚੱਲ ਇੱਥੇ ਬਹਿ ਕੇ ਆਰਾਮਦਾਰੀ ਹੋ ਗਈ ਸਾਡੀ। ਤਾਂ ਬੁਰਾ ਹਾਲ ਹੋਇਆ ਪਿਆ ਸਾਡਾ ਤਾਂ, ਡਿੱਗਿਆ ਪਿਆ ਜਮੀ ਐਨ।
ਠੀਕ ਹੈ,
ਜੀ ਘਰ ਪਊਗਾ ਜੀ ਫੇਰ ਜਾਵਾਂਗੇ ਅਸੀਂ, ਨਹੀਂ ਇੱਥੇ ਉਰੀ ਬੈਠੇ ਤਾਂ ਸਕੂਲ 'ਚ ਜੀ।
ਠੀਕ ਹੈ। ਹਾਂਜੀ ਬਾਈ।
ਹਾਂਜੀ, ਮੀਂਹ ਚ ਬਰਬਾਦ ਹੋ ਗਿਆ ਸਾਰਾ ਕੁਝ, ਕੋਈ ਚੀਜ਼ ਸਾਡੇ ਕੰਮ ਦੀ ਨੀ, ਟੋਬਾ ਗਾ ਜੀ ਲਵੇ।
ਮਤਲਬ ਪਾਣੀ ਨਾਲ ਬਰਬਾਦ ਹੋਇਆ ਜਾਂ ਇਕੱਲੀ ਬ- ਬਾਰਿਸ਼ ਨਾਲ?
ਹਾਂਜੀ ਹਾਂ, ਪਾਣੀ ਨਾਲ ਜੀ, ਪਾਣੀ ਇੰਨਾ ਇੰਨਾ ਤੀ ਜੀ ਅੰਦਰਾਂ ਚ ਸਾਡੇ, ਛੱਤਾਂ ਤੇ ਆਈਆਂ ਨੇ, ਕੋਈ ਵੀ ਚੀਜ਼ ਕੰਮ ਦੀ ਨਹੀਂ ਰਹੀ ਸੀ ਤਾਂ ਜੀ ਲੁੱਟੇ ਗਏ ਇੱਕ ਹਿਸਾਬ ਦੇ।
ਪਾਣੀ ਨਾਲ ਬਰਬਾਦ, ਇੰਨਾ ਇੰਨਾ ਪਾਣੀ ਆ ਗਿਆ।
ਮੀਂਹ ਚ ਇੰਨਾ ਮੀਂਹ ਆਇਆ ਜੀ।
ਠੀਕ ਹੈ। ਹਾਂਜੀ ਬਾਈ।
ਸਾਡਾ ਵੀ ਘਰ ਡਿੱਗਿਆ ਵੀ, ਸਾਰੇ ਹੀ ਬੈਠਣ ਜੋਗਰੇ ਨਿੱਕੇ ਨਿੱਕੇ ਜਵਾਕ ਲਈ ਬੈਠੇ ਆ ਬਈ ਇੱਥੇ।
ਕਿੰਨੇ ਦਿਨ ਤੋਂ ਬੈਠੇ ਹੋ ਲਗਾਤਾਰ?
ਹੋ ਗਏ ਬਈ ਦਸ ਪੰਦਰਾਂ ਦਿਨ ਤਾਂ।
ਦਸ ਪੰਦਰਾਂ ਦਿਨ।
ਹਾਂਜੀ।
ਹਾਂਜੀ ਮਾਤਾ।
ਸਾਡਾ ਵੀ ਜੀ ਘਰ ਸਾਰਾ ਖਰਾਬ ਹੋ ਰਿਹਾ ਜੀ, ਸਾਰਾ ਚੋਣ ਲੱਗ ਰਿਹਾ ਹੈਗਾ, ਕੰਧਾਂ ਨੂੰ ਤੇੜਾਂ ਆ ਰਹੀਆਂ ਨੇਗੇ। ਬਸ ਮਕਾਨ ਪੈਣਾ ਚਾਹੀਦਾ ਸਾਨੂੰ, ਹੋਰ ਕੋਈ ਉਹ ਨਹੀਂ ਜੀ, ਪੈਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ ਬਾਈ।
ਤੇੜਾਂ ਆ ਰਹੀਆਂ ਨੇ ਜੀ ਘਰ 'ਚ ਸਾਰੇ 'ਚ, ਕੜੀਆਂ ਟੁੱਟੀਆਂ ਪਈਆਂ ਨੇਗੀਆਂ, ਸਾਰਾ ਸਮਾਨ ਭਿੱਜਿਆ ਪਿਆ ਗਾ।
ਹੂੰ। ਠੀਕ ਹੈ ਜੀ।
ਹਾਂ।
ਹਾਂਜੀ ਬਾਬਾ ਜੀ।
ਹਾਂਜੀ ਸਰ, ਵਾਪਸ ਬਾਰਿਸ਼ ਨਾਲ ਘਰਾਂ ਵਿੱਚ ਪਾਣੀ ਵੜ ਗਿਆ ਜੀ।
ਹੂੰ।
ਰਹਿਣਾ ਗਰੀਬ ਜਨਤਾ ਨੂੰ ਮੁਸ਼ਕਲ ਹੋ ਰਿਹਾ ਜੀ। ਇਸ ਕਰਕੇ ਸਰਕਾਰੀ ਸੰਸਥਾ ਦੇ ਵਿੱਚ ਬੈਠੇ ਆਪਦਾ ਟਾਈਮ ਪਾਸ ਕਰ ਰਹੇ ਜੀ।
ਹੂੰ।
ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ, ਸਰਕਾਰ ਵੱਲੋਂ ਰਾਸ਼ਨ ਪਾਣੀ ਸਾਨੂੰ ਸਾਰਾ ਕੁਛ ਇੱਥੇ ਮੁਹੱਈਆ ਹੋ ਰਿਹਾ ਜੀ।
ਠੀਕ ਹੈ।
ਸਾਡੀ ਸਰਕਾਰ ਵੱਲੋਂ ਮੰਗ ਹੈ ਵੀ ਸਾਡਾ ਕੋਈ ਐਸੀ ਬੀ ਸੀ ਜਾਤੀ ਨਾਲ ਅਸੀਂ ਸੰਬੰਧ ਰੱਖਦੇ ਹਾਂ ਜੀ, ਸਾਡਾ ਰਹਿਣ ਬਸੇਰਾ ਬਣਨ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਠੀਕ ਹੈ।
ਉਹ ਸਹਿਯੋਗ ਸਰਕਾਰ ਵੱਲੋਂ ਪੂਰਾ ਸਹਿਯੋਗ ਹੈ ਜੀ।
ਸਰਕਾਰ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈਗਾ?
ਸਾਨੂੰ ਰਾਸ਼ਨ ਪਾਣੀ ਸਾਰਾ ਕੁਛ ਬਣਿਆ ਬਣਾਇਆ, ਰੋਟੀ, ਦਾਲ ਪਾਣੀ, ਗ੍ਰਾਮ ਪੰਚਾਇਤ ਵੱਲੋਂ ਪੂਰਾ ਸਹਿਯੋਗ ਹੈ।
ਅੱਛਾ,
ਸਾਡੇ ਕੋਲ ਸਵੇਰ ਸ਼ਾਮ ਹਾਜ਼ਰੀ ਲਵਾਉਂਦੇ ਨੇ, ਖਾਣਾ ਪਾਣੀ ਖਵਾ ਕੇ ਫਿਰ ਆਪਦੇ ਆਪਣੇ ਉਹਨੂੰ ਜਾਂਦੇ ਨੇ ਜੀ।
ਠੀਕ ਹੈ, ਠੀਕ ਹੈ।
ਸਰਕਾਰ ਵੱਲੋਂ ਬਸ ਸਾਡੀ ਇਹੀ ਮੰਗ ਹੈ ਜੀ, ਕੋਈ ਅਪਾਹਜ ਹੈ, ਕਿਸੇ ਕੋਲ ਆਮਦਨ ਦਾ ਸਾਧਨ ਨਹੀਂ ਹੈ, ਕੁਦਰਤੀ ਚਲੋ ਆਫਤ ਆਏਗੀ, ਕਿਸੇ ਦੇ ਕੋਈ ਵੱਸ ਦਾ ਗੱਲ ਨਹੀਂ। ਪਰ ਪ੍ਰਸ਼ਾਸਨ ਦੇ ਅਧਿਕਾਰੀ ਬੜੇ ਆ, ਰੋਜ਼ ਹੀ ਆਉਂਦੇ ਆ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ?
ਗ੍ਰਾਮ ਪੰਚਾਇਤ ਪਿੰਡ ਦੀ ਪ੍ਰਸ਼ਾਸਨ ਦੇ ਅਧਿਕਾਰੀ ਸਾਡਾ ਸਾਨੂੰ ਦੇਖਭਾਲ ਸਾਡੀ ਹੋ ਰਹੀ ਹੈ।
ਕੋਈ ਮੈਡੀਕਲ ਸਹੂਲਤ ਵੀ ਹੈਗੀ ਹੈ?
ਹੈਗੀ ਹੈ ਜੀ, ਮੈਡੀਕਲ ਦੀ ਸਹੂਲਤ ਹੈ ਸਾਨੂੰ ਇੱਥੋਂ ਪੀ ਐਚ ਸੀ ਚੋਂ ਵੀ ਮੈਡੀਕਲ ਮਿਲਦਾ ਜੀ, ਬਾਕੀ ਐਂਬੂਲੈਂਸ ਬਕਾਇਦਾ ਵੈਨ ਭਰ ਕੇ ਮੂਨਕ ਤੋਂ ਵੀ ਆਉਂਦੀ।
ਠੀਕ ਹੈ।
ਹਰ ਕਿਸਮ ਦੀ ਦਵਾਈ ਬੂਟੀ, ਖਾਣਾ, ਰਹਿਣ ਸਹਿਣ ਦਾ ਸਾਨੂੰ ਸਰਕਾਰ, ਪ੍ਰਸ਼ਾਸਨ, ਗ੍ਰਾਮ ਪੰਚਾਇਤ ਵੱਲੋਂ ਸਭ ਕੁਝ ਮਿਲ ਰਿਹਾ ਜੀ। ਬਸ ਸਾਡੀ ਇਹੀ ਮੰਗ ਹੈ ਜੀ ਵੀ ਐਸੀ ਜਾਤੀ ਨਾਲ ਅਸੀਂ ਸੰਬੰਧ ਰੱਖਦੇ ਹਾਂ ਜੀ, ਕੋਈ ਕਮਾਈ ਦਾ ਐਡਾ ਆਮਦਨ ਹੈ ਨਹੀਂ। ਸਰਕਾਰ ਵੱਲੋਂ ਬਸ ਇਹੀ ਮੰਗ ਹੈ ਸਾਡਾ ਰਹਿਣ ਬਸੇਰੇ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਠੀਕ ਹੈ। ਹਾਂਜੀ ਮਾਤਾ, ਕੀ ਕਹਿ ਰਹੇ ਸੀ?
ਹਾਂ ਬੇਟਾ, ਸਾਨੂੰ ਸਰਪੰਚ ਵੱਲੋਂ ਵੀ ਬਹੁਤ ਸਾਰੇ ਮਦਦ, ਪਿੰਡ ਦੀ ਵੀ ਸਭ ਬਹੁਤ ਕਰਦੇ ਨੇ, ਦਵਾਈ ਬੂਟੀ ਵੀ ਦਿੰਦੇ ਨੇ ਜੀ ਸਾਨੂੰ, ਸਰਕਾਰੀ ਖਾਣਾ ਵੀ ਦਿੰਦੇ ਨੇ। ਅਸੀਂ ਆ ਬੈਠੇ ਬਸ ਘਰ ਹੀ ਵੜਨ ਜੋਗਰੇ ਨੇ।
ਠੀਕ ਹੈ, ਚਲੋ ਕੋਈ ਗੱਲ ਨਹੀਂ ਮਾਤਾ, ਸਭ ਹੱਲ ਹੋਊਗਾ, ਮਹਾਰਾਜ ਸਭ ਕੁਝ ਕਰੂਗਾ।
ਹਾਂ ਹਾਂ।
ਘਰਾਂ 'ਚ ਵੜਨਾ ਮੁਹਾਲ ਹੋਇਆ ਜੀ,
ਹਾਂਜੀ ਵੀਰੇ।
ਸਾਡੇ ਹੜ੍ਹਾਂ ਨਾਲ ਘਰ ਤਾਂ ਡਿੱਗ ਗਏ ਜੀ, ਪਰ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਸਾਡਾ ਖਾਣਾ ਭੋਜਨ ਵੀ ਰੁੜ ਗਿਆ ਜੀ ਸਾਡਾ।
ਹੂੰ।
ਅਸੀਂ ਸਿਰਫ ਇਹੀ ਗੱਲ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡੇ ਘਰ ਬਣਾਏ ਜਾਣ, ਜਿੰਨੀ ਜਲਦੀ ਘਰ ਬਣਾਉਣਗੇ ਉਨੀ ਜਲਦੀ ਸਾਡਾ ਸਕੂਲ ਚੱਲਦਾ ਹੋਊ।
ਠੀਕ ਹੈ,
ਧੰਨਵਾਦ।
ਸਕੂਲ ਦੀ ਪੜ੍ਹਾਈ ਖਰਾਬ ਹੋ ਰਹੀ।
ਠੀਕ ਹੈ। ਅੱਛਾ, ਸਕੂਲ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ ਜਿਹੜਾ।
ਹਾਂ ਜੀ, ਸਕੂਲ ਬੰਦ ਪਏ ਨੇ ਜੀ। ਫਿਰ ਅਸੀਂ ਸਾਡੇ ਘਰਾਂ 'ਚ ਪਾਣੀ ਵੜ ਗਿਆ ਜੀ, ਛੱਤਾਂ ਚੋਣ ਲੱਗ ਰਹੀਆਂ, ਘਰਾਂ ਕੰਧਾਂ ਨੂੰ ਤੇੜਾਂ ਆ ਗਈਆਂ ਜੀ।
ਹਾਂ ਵੀ ਸਕੂਲ ਬੰਦ।
ਫਿਰ ਸਾਨੂੰ ਤਾਂ ਫਿਰ ਪ੍ਰਸ਼ਾਸਨ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਫਿਰ ਹੋਰ ਕੋਈ ਸਾਧਨ ਨਹੀਂ ਸੀ, ਸਰਕਾਰੀ ਸੰਸਥਾ 'ਚ ਉਹਨਾਂ ਨੂੰ ਬਿਠਾਉਣਾ ਪਿਆ ਜੀ, ਸਾਡੀ ਮਜਬੂਰੀ ਨੂੰ ਦੇਖਦੇ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਕਿੰਨੇ ਕੁ ਪਰਿਵਾਰ ਨੇ ਜਿਹੜੇ ਇੱਥੇ ਬੈਠੇ ਨੇ?
ਇਸ ਟਾਈਮ ਜੀ ਅਸੀਂ ਪੱਚੀ ਤੋਂ ਤੀਹ ਘਰ ਤਾਂ ਸਰਕਾਰੀ ਸੰਸਥਾ ਸਕੂਲ ਦੇ ਵਿੱਚ ਬੈਠੇ ਹਾਂ ਜੀ। ਬਾਕੀ ਜਿਨ੍ਹਾਂ ਦਾ ਕੋਈ ਪਿੰਡਾਂ ਦੇ ਵਿੱਚ ਕਿਸੇ ਨਾਲ ਰਿਲੇਸ਼ਨ ਹੈ ਜੱਟ ਜ਼ਿਮੀਂਦਾਰਾਂ ਨਾਲ, ਬਾਕੀ ਉਹਨਾਂ ਦੇ ਘਰਾਂ 'ਚ ਬੈਠੇ ਜੀ। ਪੰਜਾਹ ਸੱਠ ਘਰ ਉਹਨਾਂ ਘਰਾਂ 'ਚ ਬੈਠੇ ਨੇ ਜੀ, ਪੱਚੀ ਤੋਂ ਤੀਹ ਘਰ ਅਸੀਂ ਇੱਥੇ ਸਰਕਾਰੀ ਸੰਸਥਾ ਦੇ ਵਿੱਚ ਬੈਠੇ।
ਠੀਕ, ਠੀਕ ਹੈ ਜੀ।
ਇਹ ਇੱਥੇ ਬੈਠਣ ਨਾਲ ਬੱਚਿਆਂ ਦੀ ਪੜ੍ਹਾਈ 'ਤੇ ਬਹੁਤ ਉਹ ਅਸਰ ਪੈ ਰਿਹਾ। ਚਲੋ ਪੈ ਤਾਂ ਕੁਦਰਤੀ ਆਫਤ ਕਾਰਨ ਰਿਹਾ ਜੀ, ਫਿਰ ਵੀ ਹੁੰਦਾ ਹੀ ਹੈ ਜੀ।
ਚਲੋ
ਬਾਕੀ ਜਿੰਨਾ ਚਿਰ ਸਾਡਾ ਕੋਈ ਰਹਿਣ ਬਸੇਰੇ ਦਾ ਪ੍ਰਬੰਧ ਨਹੀਂ ਹੁੰਦਾ ਵੀ ਅੱਧ ਕਦਾਰਾ ਵੀ ਬੰਦ ਪਿਆ, ਉਹਨਾਂ ਚਿਰ ਬੱਚਿਆਂ ਦੀ ਪੜ੍ਹਾਈ ਦਾ ਵੀ ਬਹੁਤ ਅਸਰ ਪੈ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸਰਕਾਰ ਤੋਂ ਬਸ ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਨਾ ਕੋਈ।
ਠੀਕ ਹੈ ਜੀ। ਠੀਕ ਹੈ ਜੀ।
ਧੰਨਵਾਦ।
ਹਾਂਜੀ ਬਾਬਾ ਜੀ।
ਸਰ ਜੀ, ਸਾਡੀ ਇਹੀ ਮੰਗ ਹੈ ਵੀ ਸਾਡਾ ਕੋਈ ਘਰ ਦਾ ਪ੍ਰਬੰਧ ਬਣ ਜੇ, ਵੀ ਘਰ ਦਾ ਪ੍ਰਬੰਧ ਬਣ ਜੇ ਜੀ।
ਅੱਛਾ ਜੀ।
ਘਰ ਸਾਡੇ ਜਮਾਂ ਬੇਕਾਰ ਹੋ ਗਏ ਨੇ ਪਾਣੀ ਦੇ ਨਾਲ। ਹੁਣ ਵੀ ਤੁਸੀਂ ਦੇਖੋ, ਹਜੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜ੍ਹਾ ਸਾਡੇ ਆਸ ਪਾਸ। ਇਹ ਤਾਂ ਸਰਪੰਚ ਸਾਹਿਬ ਨੇ ਬਹੁਤ ਕਿਰਪਾ ਕਰਕੇ ਜੇ ਸੀ ਪੀਆਂ ਬੁਲਾ ਕੇ ਜਿਹੜਾ ਇਹ ਆਪਣੀ ਡਰੇਨ ਜਾਂਦੀ ਹੈ, ਉਹਦੇ ਜਿਹੜੇ ਵਿੱਚ ਮੋਰੇ ਸੀ ਬਣਾਏ ਹੋਏ, ਛੱਡੇ ਹੋਏ, ਉਹ ਬੰਦ ਕਰਵਾ ਤੇ ਇਹਨਾਂ ਨੇ। ਉਹਦੇ ਕਰਕੇ ਸਾਡਾ ਬਹੁਤ ਬਚਤ ਰਹੇਗੀ।
ਠੀਕ ਹੈ ਜੀ।
ਜੇ ਕਿਤੇ ਉਹ ਬਾਈ ਚਾਂਸ ਨਾ ਬੰਦ ਹੁੰਦੇ, ਫਿਰ ਸਾਡਾ ਇਦੋਂ ਵੀ ਜ਼ਿਆਦਾ ਹੋਰ ਨੁਕਸਾਨ ਹੋਣਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਸਰ, ਸਾਡੀ ਇਹੀ ਮੰਗ।
ਠੀਕ ਹੈ ਜੀ। ਹਾਂਜੀ ਬਾਬਾ ਜੀ।
ਜੀ ਮੇਰਾ ਮਕਾਨ ਖੜਾ ਇੱਕ ਪਾਸੇ ਜਿਵੇਂ ਸਾਰਾ ਵਹਿ ਗਿਆ, ਇੱਕ ਤਾਂ ਅੱਧਾ ਕੁ ਤਾਂ ਢਹਿ ਗਿਆ ਜਮਾ ਡਿੱਪਿਆ, ਕੱਲਾ ਦਾ ਛੱਤ ਛੱਤ ਖੜੀ ਹੈਗੀ ਤੇ ਇੱਕ ਪਾਸੇ ਬੀਹੀ ਹੈਗੀ, ਉਹਦੇ ਵਿੱਚ ਪਾਣੀ ਖੜਾ ਰਿਹਾ, ਉਹਦੇ ਵਿੱਚ ਵੀ ਐਂ ਪਾਣੀ ਪੈ ਗਿਆ, ਧਰਤੀ ਵੀ ਬੈਠਿਆ ਹੀ ਨਹੀਂ।
ਠੀਕ ਹੈ। ਠੀਕ ਹੈ।
ਸਰਪੰਚ ਸਾਹਿਬ ਦੇ ਦੇਖ ਕੇ ਆ ਗਿਆ, ਰੋਜ਼ ਦੇਖ ਕੇ ਆਉਂਦਾ, ਇੰਨੀ ਇੰਨੀ ਧਰਤੀ ਵੀ ਬਹਿ ਗਈ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ।
ਠੀਕ ਹੈ।
ਇਹ ਬਜ਼ੁਰਗ ਦਾ ਨਾ ਜੀ ਤਿੰਨ ਮਹੀਨੇ ਹੋਏ ਨੇ ਮਕਾਨ ਪਾਏ ਨੂੰ।
ਹੂੰ।
ਬਿਲਕੁਲ ਮੇਰੇ ਘਰ ਦੇ ਨਾਲ ਘਰ ਆ ਜੀ, ਬਿਲਕੁਲ ਸਾਰਾ ਡੈਮੇਜ ਹੋ ਗਿਆ, ਪੂਰੇ ਤਿੰਨ ਮਹੀਨੇ ਹੋ ਗਏ ਨੇ, ਹਜੇ ਪੈਸੇ ਵੀ ਨਹੀਂ ਮਿਲਦੇ ਨੇ ਦਿੱਤੇ ਹੋਣੇ।
ਹਾਲੇ ਪਏ ਨੇ ਪਾਣੀ ਸੱਤ ਸੱਤ ਹਜ਼ਾਰ ਰੁਪਈਆ ਹਾਲੇ ਸਿਰ ਪਿਆ,
ਬਹੁਤ ਬੁਰਾ ਹਾਲ ਆ ਜੀ, ਸਾਡੇ ਸਾਰੇ ਹੀ ਪਿੰਡ ਦਾ ਇਹੀ ਹਾਲ ਆ ਜੀ।
ਠੀਕ ਹੈ। ਸੱਤਰ ਹਜ਼ਾਰ ਰੁਪਈਆ ਹਜੇ ਸਿਰ ਪਿਆ ਹੈ ਧਾਰਾ ਹਨਾ ਦੇਣਾ ਕਿਸੇ ਦਾ।
ਸਿਰ ਪਿਆ ਘਰ ਪਾਇਆ। ਹਾਂ ਹਾਂ, ਆ ਘਰ ਜਗ੍ਹਾ ਪਾਈ ਉਹ ਜਗ੍ਹਾ।
ਅੱਛਾ, ਮਕਾਨ ਦਾ ਜਿਹੜਾ ਪਾਇਆ ਸੀਗਾ ਉਹਦਾ ਸੱਤਰ ਹਜ਼ਾਰ ਦੇਣਾ ਹਜੇ।
ਹਾਂ, ਹਾਲੇ ਦੇਣਾ।
ਠੀਕ ਹੈ ਜੀ, ਠੀਕ ਹੈ।
ਇਹ 'ਚ ਕੋਈ ਝੂਠ ਨਹੀਂ ਕਿ ਬਿਲਕੁਲ ਸੱਚ ਹੈ ਜੀ।
ਠੀਕ ਹੈ।
ਮੇਰੇ ਘਰ ਦੇ ਨਾਲ ਬਿਲਕੁਲ ਘਰ ਨਾਲ ਲੱਗਦਾ ਜੀ।
ਠੀਕ ਹੈ, ਠੀਕ ਹੈ ਜੀ। ਸੋ ਦਰਸ਼ਕੋ, ਆਪਾਂ ਪੂਰੇ ਪਰਿਵਾਰਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਆਪਾਂ ਹਰਿਆਊ ਦੇ ਵਿੱਚ ਖੜ੍ਹੇ ਹਾਂ ਇਸ ਟਾਈਮ, ਪੂਰੇ ਪਰਿਵਾਰਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਦਾਨੀ ਸੱਜਣਾਂ ਨੂੰ ਵੀ ਕਹਾਂਗੇ, ਖਾਸ ਕਰਕੇ ਜਿਹੜਾ ਪਿੰਡ ਹਰਿਆਊ ਹੈ, ਇੱਥੇ ਜੇ ਕੋਈ ਆ ਸਕਦਾ, ਕੋਈ ਦਾਨ ਕਰ ਸਕਦਾ, ਕਿਸੇ ਤਰ੍ਹਾਂ ਦੀ ਵੀ ਮਦਦ ਕਰ ਸਕਦਾ, ਕਿਉਂਕਿ ਮਕਾਨ ਇਹਨਾਂ ਦੇ ਬਣਨ ਵਾਲੇ ਨੇ, ਤੇ ਸੋ ਲੋੜਵੰਦ ਪਰਿਵਾਰਾਂ ਤੱਕ ਜ਼ਰੂਰ ਪਹੁੰਚ ਕਰਨੀ ਚਾਹੀਦੀ ਹੈ, ਮਾਲੀ ਸਹਾਇਤਾ ਜਿਹੜੀ ਕੀਤੀ ਜਾਵੇ। ਸੋ ਤੁਸੀਂ ਪੂਰੀਆਂ ਤਸਵੀਰਾਂ ਦਿਖਾਈਆਂ, ਜੇਕਰ ਤੁਹਾਨੂੰ ਸਾਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਰਪੰਚ ਸਾਹਿਬ ਰਹਿ ਗਏ, ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਹਾਂਜੀ
ਵੀਰ ਜੀ, ਇੱਕ ਬੇਨਤੀ ਹੈਗੀ ਕਿ ਸਾਡੇ ਜਿੰਨੇ ਐਨ ਆਰ ਆਈ ਵੀਰ ਨੇਗੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਰਕਾਰ ਨੂੰ ਵੀ ਬੇਨਤੀ ਇਹੀ ਹੈ, ਬਾਕੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈਗੀ ਵੀ ਸਾਡੇ ਆਪਣੇ ਪਿੰਡ ਦੀ ਵੀ ਜਿੰਨੇ ਵੀ ਪਰਿਵਾਰ ਨੇ ਆਪਦੀ ਹੀ ਕਿਰਤ ਕਮਾਈ ਚੋਂ ਜਿੰਨਾ ਵੀ ਦਸਵੰਧ ਕੱਢ ਸਕਦੇ ਨੇ ਜ਼ਰੂਰ ਕੱਢਣ ਵੀ।
ਹਾਂਜੀ। ਹੂੰ ਹੂੰ
ਹੱਥ ਜੋੜ ਕੇ ਮੇਰੀ ਝੋਲੀ ਅੱਡ ਕੇ ਬੇਨਤੀ ਹੈ ਵੀ ਆਪਣੇ ਪਿੰਡ ਦਾ ਬਹੁਤ ਬੁਰਾ ਹਾਲ ਹੋਏਗਾ, ਤੇ ਮੈਂ ਇਹੀ ਆਸ ਕਰਦਾ ਤੁਹਾਡੇ ਤੋਂ ਵੀ ਆਪਦੇ ਕਿਣਕੇ ਚੋਂ ਕਿਣਕਾ ਜ਼ਰੂਰ ਆਪਣੇ ਪਿੰਡ ਦਾ ਦਾਨ ਦਿਓ ਜੀ। ਅਸੀਂ ਕੋਈ ਸਾਰੀ ਪੰਚਾਇਤ ਇਕੱਠੀ ਹੋ ਕੇ ਇੱਕ ਅਕਾਊਂਟ ਨੰਬਰ ਵੀ ਜਾਰੀ ਕਰ ਦਾਂਗੇ ਤਾਂ ਜੋ ਇਹਨਾਂ ਗਰੀਬਾਂ ਦੀ ਸਾਰ ਲੈਤੀ ਜਾਵੇ।
ਇਹਨਾਂ ਦੇ ਜਿਹੜੇ ਮਕਾਨ ਨੇ ਢਹੇ, ਜਿੰਨਾ ਵੀ ਹੋ ਸਕਿਆ ਉਹਨਾਂ ਆਪਾਂ ਕਰ ਸਕੀਏ।
ਠੀਕ ਹੈ।
ਕੋਈ ਸਰਕਾਰ ਤੋਂ ਵੀ ਮਦਦ ਦੀ ਅਸੀਂ ਝੋਲੀ ਅੱਡ ਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਮੇਰਾ ਨੰਬਰ ਹੈ ਅਠਾਨਵੇਂ ਸੱਤ ਤਰੇਹਠ ਚੁਹੱਤਰ ਚਾਰ ਪੱਚੀ। ਇਧਰ ਮੈਂਬਰ ਸਾਹਿਬ ਨੇ ਲਖਵਿੰਦਰ ਸਿੰਘ, ਇਹਨਾਂ ਦਾ ਨੰਬਰ ਹੈਗਾ।
ਚੁਰਾਨਵੇਂ ਇੱਕ ਸੌ ਸਤੱਤਰ ਪੈਂਹਠ ਅੱਠ ਸੌ ਅਠਾਸੀ। ਇਹ 'ਤੇ ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਆ ਕੇ ਸਰਕਾਰੀ ਸਕੂਲ ਦੇ ਵਿੱਚ ਕੋਈ ਵੀ ਦਾਨੀ ਸੱਜਣ ਇੱਥੇ ਇਹਨਾਂ ਨੂੰ ਆ ਕੇ ਮਿਲ ਸਕਦਾ ਹੈ। ਆਪਦੇ ਹਿਸਾਬ ਨਾਲ ਕੋਈ ਵੀ ਇਹਨਾਂ ਨੂੰ ਦਾਨ ਕਰਨਾ, ਕਿਸੇ ਨੂੰ ਘਰ ਬਣਵਾ ਕੇ ਦੇਣਾ ਹੈਗਾ, ਕਿਸੇ ਨੂੰ ਕੋਈ ਵੀ ਚੀਜ਼ ਦਾਨ ਕਰਨੀ ਹੈ ਤਾਂ ਆ ਕੇ ਸਾਹਮਣੇ ਆਪ ਲਾਈਵ ਕਰ ਸਕਦਾ ਹੈ। ਕਿਸੇ ਨੂੰ ਦਾਨ ਦੀ ਲੋੜ ਨਹੀਂ, ਸਾਹਮਣੇ ਆ ਕੇ ਆਪ ਦੇਵੇ ਅਗਲਾ।
ਠੀਕ ਹੈ।
Thank you.
ਸੋ ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ ਵੀ ਜਿਵੇਂ ਕੋਈ ਦਾਨੀ ਸੱਜਣ ਚਾਹੁੰਦਾ ਹੈਗਾ, ਕੋਈ ਆਪ ਹਰਿਆਊ ਦੇ ਸਕੂਲ ਦੇ ਵਿੱਚ ਆ ਕੇ ਪਰਿਵਾਰ ਨਾਲ ਰਾਬਤਾ ਕਰਕੇ ਜੇ ਕਿਸੇ ਤਰ੍ਹਾਂ ਦਾ ਦਾਨ ਵੀ ਜਿਹੜਾ ਵੀ ਦੇਣਾ ਚਾਹੁੰਦਾ, ਉਹ ਆ ਕੇ ਦੇ ਸਕਦਾ। ਸੋ ਪੂਰੀ ਗੱਲਬਾਤ ਤੁਹਾਨੂੰ ਦਿਖਾਈ। ਬਾਈ ਜੀ, ਆਪਣਾ ਮਕਾਨ ਹੈ ਇਹ?
ਹਾਂ ਜੀ, ਸੀਤਾ ਸਿੰਘ ਦਾ ਮਕਾਨ।
ਠੀਕ ਹੈ। ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਜੀ ਆਪਣੇ?
ਨੁਕਸਾਨ ਤਾਂ ਜੇ ਹੁਣ ਅਸੀਂ ਇੱਥੇ ਬੈਠਣ ਜੋਗਰੇ ਵੀ ਨਹੀਂ ਹਾਂ।
ਬੈਠਣ ਜੋਗੇ ਵੀ ਨਹੀਂ ਹੈਗੇ।
ਨਾ ਜੀ, ਛੱਤਾਂ ਇਹ ਨਹੀਂ ਪਤਾ ਵੀ ਕਦੋਂ ਸਾਡੀ ਛੱਤ ਪਾੜ ਦੇ, ਜੇ ਉਰੇ ਬੈਠਾਂਗੇ ਤਾਂ ਸਾਡਾ ਨੁਕਸਾਨ ਹੈ।
ਕਿੱਥੇ ਹੁਣ ਕਿੱਥੇ ਰਹਿਸ਼ ਕੀਤੀ
ਠੀਕ ਹੈ।
ਹੁਣ ਜੀ ਸਕੂਲ ਸਰ- ਸਰਕਾਰੀ ਸਕੂਲ 'ਚ ਰਹੇ ਸਾਰਾ,
ਹੈ? ਸਰਕਾਰੀ ਸਕੂਲ ਚ। ਸਕੂਲ
ਠੀਕ ਹੈ।
ਉੱਥੇ ਸਾਨੂੰ ਖਾਣਾ ਦਾਣਾ ਵੀ ਉੱਥੇ ਹੀ ਮਿਲਦਾ ਹੈ।
ਹੂੰ।
ਸਰਪੰਚ ਸਾਹਿਬ, ਮੈਂਬਰ ਸਾਰਿਆਂ ਨੇ, ਸਾਰੇ ਨਗਰ ਨੇ ਸਾਡੀ ਉੱਥੇ ਬਹੁਤ ਇੱਜ਼ਤ ਕੀਤੀ ਆ।
ਬਾਬਾ ਜੀ, ਜੇ ਗੱਲ ਕਰੀਏ ਇੱਥੇ ਪਾਣੀ ਕਿੰਨਾ ਕਿੰਨਾ ਕੁ ਸੀਗਾ ਇੱਥੇ? ਜੇ
ਪਾਣੀ ਜੀ ਘੱਟੋ ਘੱਟ ਚਾਰ ਫੁੱਟ ਤੋਂ ਵੱਧ ਹੋ ਸਕਦਾ, ਘਟਦਾ ਨਹੀਂ।
ਚਾਰ ਫੁੱਟ ਤੋਂ ਜ਼ਿਆਦਾ ਸੀਗਾ।
ਹਾਂਜੀ
ਇਹਨਾਂ ਨਾਲ ਜੀ।
ਅੱਛਾ, ਇੰਨਾ ਇੰਨਾ ਪਾਣੀ ਸੀ ਇੱਥੇ।
ਹਾਂ
ਅਸੀਂ ਜਦੋਂ ਸਮਾਨ
ਆਏ।
ਸੱਤ ਸੱਤ ਅੱਠ ਅੱਠ ਫੁੱਟ ਪਾਣੀ ਸੀ
ਕੱਢਿਆ, ਇਹਨਾਂ ਨਾਲ ਪਾਣੀ ਸੀਗਾ, ਇਹਨਾਂ ਨਾਲ ਪਾਣੀ ਸੀ।
ਅੱਛਾ, ਇੰਨਾ ਇੰਨਾ ਪਾਣੀ ਸੀਗਾ। ਠੀਕ ਹੈ।
ਸਾਡੇ ਖੁਰਕ ਹਜੇ ਵੀ ਲੱਤਾਂ ਤੇ ਹੋਈ ਜਾਂਦੀ ਹੈ।
ਅਸੀਂ ਬੁਰੇ ਹਾਲੀ ਸਮਾਨ ਕੱਢਿਆ।
ਠੀਕ ਹੈ ਜੀ।
ਹਾਂਜੀ,
ਸਮਾਨ ਕੱਢਣ ਨਹੀਂ ਦਿੱਤਾ ਸਾਨੂੰ।
ਪਾਣੀ ਇੱਕੋ ਦਮ ਹੀ ਆ ਗਿਆ ਸੀਗਾ?
ਇੱਕੋ ਹੀ ਦਮ। ਹਾਂ, ਹਾਂਜੀ,
ਛੱਲਾਂ ਨੇ ਇੱਕੋ ਦਮ ਚੜਿਆ। ਜੇ ਆਪਾਂ ਹੋਰ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੈ?
ਬਹੁਤ ਜ਼ਿਆਦਾ ਜੀ, ਸਾਰੇ ਘਰਾਂ ਦਾ ਨੁਕਸਾਨ ਹੈ ਜੀ।
ਬਹੁਤ ਜ਼ਿਆਦਾ ਹੈ ਜੀ, ਜਿੰਨਾ ਵੀ ਕਹਦੇ ਆ ਸਾਡੇ ਬਾਰਾਂ ਤੇਰਾਂ ਘਰ ਨੇ ਉਰੇ, ਸਾਡਾ ਸਾਰਿਆਂ ਦੀ ਨੁਕਸਾਨ ਆ।
ਠੀਕ ਹੈ ਜੀ। ਕੀ ਮੰਗ
ਹਾਂਜੀ,
ਕੋਈ ਵੀ ਘਰ ਖਾਲੀ ਨਹੀਂ ਹੈਗਾ।
ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹ ਮੰਗ ਕਰਦਾ ਗੌਰਮੈਂਟ ਤੋਂ ਵੀ ਸਾਡੇ ਮਕਾਨ ਖੜੇ ਹੋ ਜਾਣ ਤਾਂ ਅਸੀਂ ਬਹਿੰਦੇ ਹੋ ਜਾਈਏ।
ਠੀਕ ਹੈ ਜੀ।
ਹਾਂਜੀ।
ਆ। ਕਿੰਨਾ ਉੱਚਾ ਦੇਖੋ ਜੀ,
ਆਹ ਦੇਖੋ ਜੀ, ਇਧਰੋਂ ਪਾਣੀ ਐ ਚੱਲਿਆ ਹੋਇਆ ਜੀ।
ਹਾਂਜੀ ਬਾਈ ਜੀ। ਇਧਰੋਂ ਪਾਣੀ ਆ ਕੇ ਆਏ ਕੋਈ ਲੰਘਿਆ ਹੋਇਆ ਅੱਗੇ,
ਹਾਂਜੀ, ਐ ਐ ਕ੍ਰਾਸ ਹੋਇਆ ਜੀ। ਹਾਂਜੀ, ਆਹ ਦੇਖੋ ਸਪੋਰਟਾਂ ਕਿਵੇਂ ਲਾ ਲਾ ਕੇ ਅਸੀਂ ਕਮਰੇ ਖੜਾਏ ਹੋਏ ਨੇ।
ਵੋਟਾਂ ਲਾ ਕੇ ਕਮਰੇ ਖੜਾਏ ਤੁਸੀਂ?
ਹਾਂਜੀ ਹਾਂ, ਆਹ ਦੇਖੋ ਤਿੰਨ ਦੋ ਗੱਡ ਲੱਗੇ ਹੋਏ ਨੇ, ਸਪੋਰਟਾਂ ਲੱਗੀਆਂ ਹੋਈਆਂ ਨੇ, ਤਾਂ ਕਮਰੇ ਖੜਾਏ ਨੇ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਦੀ ਪਾਣੀ ਚੱਲਿਆ ਜੀ, ਜਮਾ ਸਿੱਧੇ ਮੱਥੇ।
ਇਹਦੇ ਵਿੱਚ ਅੱਗੇ ਲੰਘਿਆ ਪਾਣੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਵਾਧੂ ਪਾਣੀ ਚੱਲਿਆ। ਹਜੇ ਮੰਨ ਲਾ ਵੀ ਜਦੋਂ ਸਪੋਰਟਾਂ ਆਹ ਸਾਰਾ ਪਾਟ ਰਿਹਾ ਜੀ।
ਬਹੁਤ ਮਦਦ ਕਰੀ ਹੈ। ਬਾਕੀ ਫਿਰ ਲਾ ਲਓ ਤੁਸੀਂ ਜੇ ਅਸੀਂ ਸਾਡੇ ਇੱਕ ਗੱਲ ਹੋਰ ਹੈ
ਆਹ ਦੇਖੋ, ਆਹ ਸਾਰਾ ਪਾਟ ਰਿਹਾ। ਇਹਦੇ ਜਦੋਂ ਵਿੱਚ ਦੀ ਪਾਣੀ ਚੱਲਿਆ, ਇਹਦੇ ਵਿੱਚ ਦੀ ਪਾਣੀ ਚੱਲਿਆ, ਸਾਰਾ ਪਾਟ ਰਿਹਾ ਇਹ ਅੰਦਰ ਦੀ।
ਠੀਕ ਹੈ। ਇੱਥੋਂ ਪਾਣੀ ਮਤਲਬ ਆਹ ਸਾਈਡ ਤੋਂ ਆ ਕੇ ਪਾਣੀ, ਅੱਛਾ, ਐਂ ਲੰਘਿਆ ਪਾਣੀ।
ਆਹ ਸਾਈਡ ਤੋਂ ਆਇਆ ਜੀ, ਐਂ ਗਿਆ ਐਂ। ਆਹ ਸਾਰੇ ਘਰ ਇੱਧਰਲੇ ਵੀ ਇੱਧਰਲੇ ਵੀ ਸਾਰੇ ਡੁੱਬੇ ਹੋਏ ਸੀਗੇ।
ਠੀਕ ਹੈ ਜੀ।
ਆਹ ਫਰਸ਼ ਦੇਖ ਲਓ ਕਿਵੇਂ,
ਜਿਹੜੇ ਪਾਣੀ ਦੀ ਗੱਲ ਕਰੀਏ, ਕਿੰਨਾ ਕਿੰਨਾ ਕੁ ਪਾਣੀ ਸੀਗਾ?
ਇੱਥੋਂ ਇੱਥੋਂ ਇਹਨਾਂ ਨਾਲ ਪਾਣੀ ਚੱਲਿਆ ਜੀ।
ਅੱਛਾ, ਇੰਨਾ ਨਾ ਪਾਣੀ ਚੱਲਿਆ।
ਹਾਂ, ਉਹ ਡੂੰਘਾ ਸੀਗਾ ਉੱਥੇ ਇਹਨਾਂ ਨਾਲ ਚੱਲਿਆ, ਇੱਥੋਂ ਇਹਨਾਂ ਨਾਲ ਚੱਲਿਆ।
ਹਾਂ, ਠੀਕ ਹੈ।
ਹਾਂ, ਆਹ ਦੇ ਆਹ ਕੌਲੇ ਵੀ ਡੇਗੇ ਹੋਏ ਨੇ ਸਾਡੇ ਜੀ।
ਜੀ, ਇਹਦੇ ਮਤਲਬ ਕਿ ਇੱਥੋਂ ਇੰਨਾ ਇੰਨਾ ਪਾਣੀ ਆ ਉਰੇ ਤੱਕ ਪਾਣੀ ਦਾ ਲੈਵਲ ਸੀਗਾ। ਆਹ ਆ ਸਾਰੇ ਕੌਲੇ ਪਾਣੀ ਨਾਲ ਡਿੱਗੇ ਹੋਏ ਨੇ ਜੀ।
ਹਾਂ
ਠੀਕ ਹੈ।
ਹਾਂ, ਆਹ ਦੁਬਾਰੇ ਹੁਣ ਅਸੀਂ ਕਿੰਨੇ ਦਿਨ ਹੋ ਗਏ ਦੁਬਾਰੇ ਮੰਡਿਆਂ ਨੂੰ ਸਾਨੂੰ ਇੱਥੇ, ਆਹ ਦੁਬਾਰੇ ਕੱਢੇ ਨੇ ਇਹ ਕੌਲੇ।
ਠੀਕ ਹੈ ਜੀ।
ਆਹ ਦੇਖੋ, ਉਹ ਤੇੜ ਵੀ ਆ ਗਈ ਥੱਲੇ ਨੀਚੇ।
ਆ ਦੇਖੋ,
ਆ ਦੇਖੋ, ਸਾਰਾ ਪਾਟਿਆ ਪਿਆ ਜੀ ਫਰਸ਼।
ਠੀਕ ਹੈ।
ਉਹ ਦੇਖ ਲਓ ਪਰਲੇ ਪਾਸੇ,
ਉਹ ਨੀਚੇ ਵੀ ਤੇੜ ਆ ਗਈ ਜੀ ਦੋ ਵਜੇ ਆਪਣਾ ਨਿਉ 'ਚ ਜੀ। ਉਹ ਆ ਗਈ।
ਸਾਰਾ ਫਰਸ਼, ਤਿੰਨੇ ਕਮਰੇ ਦਾ ਫਰਸ਼ ਪਾਟਿਆ ਪਿਆ ਜੀ ਤੇ
ਠੀਕ ਹੈ।
ਹਾਂ ਜੀ,
ਉਹ ਰਸੋਈ ਦਾ ਬੜਾ ਜ਼ਿਆਦਾ ਬੁਰਾ ਹਾਲ ਸੀਗਾ।
ਰਸੋਈ ਦਾ ਵੀ ਪਾਟਾ ਪਿਆ ਜੀ, ਰਸੋਈ ਦਾ ਤੇੜੀਆਂ ਆ ਗਈਆਂ ਸਾਰੀਆਂ ਜੀ।
ਇਹਦੇ ਤੇ ਕਿੰਨਾ ਬੱਚਾ ਖੜਿਆ ਵੀ ਇਹਦੇ ਤੇ ਵੀ ਪਾਣੀ ਆਇਆ ਹੋਇਆ ਹੈ,
ਠੀਕ ਹੈ ਜੀ, ਠੀਕ ਹੈ।
ਹਾਂ,
ਵਾਧੂ ਪਾਣੀ ਆਇਆ ਹੋਇਆ।
ਵੀਰ ਜੀ, ਆਪਣਾ ਕੀ ਨਾਮ ਹੈ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਹੈ। ਕਿੰਨਾ ਕੁ ਨੁਕਸਾਨ ਹੋਇਆ ਆਪਣੇ ਜਦੋਂ ਪਾਣੀ ਆਇਆ ਹੈਗਾ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਫਰਸ਼ ਦਾ ਕਮਰੇ ਮਕਾਨ 'ਚ ਤੇੜ ਆ ਗਈਆਂ ਜੀ, ਬਾਉਂਡਰੀ ਵਾਲ ਡਿੱਗ ਪਈ।
ਠੀਕ ਹੈ। ਪਿੰਡ ਕਿਹੜਾ? ਮਾੜਾ ਪਿੰਡ ਵੀ ਦੱਸ ਦਿਓ।
ਹਰਿਆਊ ਹੈ ਜੀ, ਜ਼ਿਲ੍ਹਾ ਸੰਗਰੂਰ।
ਪਿੰਡ ਹਰਿਆਣਾ।
ਹਾਂਜੀ,
ਠੀਕ ਹੈ। ਮਤਲਬ
ਮਕਾਨ ਕਦੋਂ ਕੁ ਬਣਾਇਆ ਸੀ ਤੁਸੀਂ ਨੇ?
ਇਹ ਮਕਾਨ ਹੀ ਤਕਰੀਬਨ ਤ- ਦੋ ਢਾਈ ਸਾਲ ਹੀ ਹੋਏ ਨੇ ਬਣਾਏ ਨੂੰ ਜੀ।
ਨਵੇਂ ਬਣਾਇਆ ਜੀ।
ਨਵੇਂ ਬਣਾਏ, ਦੋ ਸਾਲ ਹੀ ਦੋ ਸਾਲ ਹੀ ਹੋਏ ਨੇ ਪੂਰੇ ਜੀ।
ਠੀਕ ਹੈ,
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਗਿਆ ਜੀ ਕਮ ਸੇ ਕਮ ਵੀ ਚਾਲੀ ਪੰਜਾਹ ਪੰਜਾਹ ਸੱਠ ਹਜ਼ਾਰ ਦਾ ਹੋ ਗਿਆ ਜੀ।
ਠੀਕ ਹੈ।
ਹਾਂ ਜੀ,
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਵੀ ਜਿਹੜਾ ਸਾਡਾ ਨੁਕਸਾਨ ਉਹਦਾ ਹਰਜਾਨਾ ਦਿੱਤਾ ਜਾਵੇ ਜੀ।
ਠੀਕ।
ਹਾਂ ਜੀ।
ਸਾਰੇ ਇੱਧਰ ਪਾਣੀ ਆਇਆ।
ਅੱਛਾ, ਇਹ ਸਾਈਡ ਤੋਂ ਪਾਣੀ ਆਇਆ ਸਾਹਮਣੇ।
ਹਾਂ ਹਾਂ, ਇੱਧਰੋਂ ਆਇਆ ਜੀ।
ਇਹ ਇਹ ਡਰੇਨ ਇਹ
ਇਹ ਸਾਹਮਣੇ ਡਰੇਨ, ਇਹ ਸਾਹਮਣੇ
ਹਾਂ ਹਾਂ, ਆ ਜਾਓ ਨਾ ਇੱਧਰ ਆ ਜਾਓ।
ਡਰੇਨ ਚੱਲ ਰਹੀ ਆ।
ਇਹ ਡਰੇਨ ਹੈ ਜੀ। ਇਹ
ਟ੍ਰੇਨ ਆ ਜੀ, ਇਹ ਸਾਡੇ ਬੱਸੋਂ ਆ ਸਾਰੀ ਇੱਧਰ।
ਇਹ ਪਿੱਛੇ ਡਰੇਨ ਹੈ।
ਹਾਂਜੀ, ਟ੍ਰੇਨ ਹੈ ਜੀ ਪਿੱਛੇ।
ਠੀਕ ਹੈ, ਡਰੇਨ ਹੈ।
ਹਾਂਜੀ, ਹਾਂ, ਆ ਬਸੋਂ ਵਾਲੇ ਘਰ ਨੇ ਸਾਡੇ ਜੀ ਇੱਧਰ ਸਾਰੇ।
ਇਹਦੇ ਨਾਲ ਤੁਹਾਡੇ ਮਤਲਬ ਬੱਸੋਂ ਵਾਲੇ ਘਰ ਤੁਹਾਡੇ ਨਾਲ ਹੀ ਨੇ। ਠੀਕ ਹੈ। ਕਿੰਨਾ ਕਿੰਨਾ ਕੁ ਪਾਣੀ ਸੀ ਜਦੋਂ ਇਸ ਡਰੇਨ 'ਚ ਆਇਆ?
ਪਾਣੀ ਇੱਥੇ ਇੰਨਾ ਇੰਨਾ ਪਾਣੀ ਜੀ।
ਇੰਨਾ ਨਾ ਪਾਣੀ ਸੀ।
ਹਾਂ, ਇੱਥੇ ਇੰਨਾ ਇੰਨਾ ਸੀ।
ਠੀਕ ਹੈ।
ਹਾਂਜੀ ਹਾਂ, ਇਹ ਸਾਰੇ ਇੰਨਾ ਇੰਨਾ ਅੰਦਰ ਪਾਣੀ ਤੁਹਾਨੂੰ ਦਿਖਾਣਾ, ਇੰਨਾ ਇੰਨਾ ਪਾਣੀ ਚੱਲਿਆ ਇੱਧਰ।
ਨੇੜਲੇ ਘਰ ਤਾਂ ਫਿਰ ਸਾਰੇ ਡੁੱਬ ਗਏ।
ਸਾਰੇ ਖਤਮ ਨੇ ਜੀ।
ਠੀਕ ਹੈ ਜੀ, ਠੀਕ
ਹਾਂ ਜੀ,
ਅੱਛਾ, ਇਹਦੀ ਕੋਈ ਸਫਾਈ ਵਗੈਰਾ ਹੋਈ ਸੀਗੀ?
ਹਾਂ, ਸਫਾਈ ਪਹਿਲਾਂ ਕਰੀ ਸੀ, ਬੂਟੀ ਕੱਢੀ ਹੈ ਜੋ।
ਅੱਛਾ, ਜਦੋਂ ਪਹਿ ਪਹਿਲਾਂ ਵੀ ਕਈ ਵ- ਕਦੇ ਨੁਕਸਾਨ ਹੋਇਆ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਹੁਣ ਹੋਇਆ?
ਨਾ ਜੀ, ਪਹਿਲੀ ਵਾਰ ਹੋਇਆ ਇਹ। ਉਹ ਤਾਂ ਕਈ ਵਾਰੀ ਹੋਇਆ, ਹੁਣ ਅਸਲ ਦਰਅਸਲ 'ਚ ਪਹਿਲੀ ਵਾਰ ਹੁਣ ਜ਼ਿਆਦਾ ਨੁਕਸਾਨ ਸਾਡਾ ਹੁਣ ਹੋਇਆ।
ਠੀਕ।
ਇਹ ਨੁਕਸਾਨ ਦਾ ਕਾਰਨ ਕੀ ਹੈ ਜੀ?
ਹੁਣ ਤਾਂ ਸਾਡੇ
ਇਹ ਇੱਧਰ ਮਾਤਾ ਰਾਣੀ ਹੈਗੀ, ਇਹਦਾ ਘੱਟੋ ਘੱਟ ਦੋ ਕਿਲੋਮੀਟਰ ਦਾ ਫਾਸਲਾ ਜੀ। ਇਹਦੀ ਸਾਰੀ ਪਟੜੀ ਹੀ ਖਤਮ ਹੈ ਪਿੰਡ ਦੇ ਲਵੋਂ, ਉਰਲੇ ਸਾਈਡ ਵਾਲੀ ਬਿਲਕੁਲ ਪਟੜੀ ਖਤਮ ਹੋਣ ਦੇ ਕਾਰਨ ਸਿੱਧਾ ਹੀ ਪਾਣੀ ਡਾਇਰੈਕਟ ਪਿੰਡ ਦੇ ਵਿੱਚ ਵੜਦਾ।
ਅੱਛਾ, ਉਰਲੀ ਸਾਈਡ ਵਾਲੀ ਪਿੰਡ, ਉਰਲੀ ਸਾਈਡ ਵਾਲੀ ਪਿੰਡ
ਪਿੰਡ ਦੇ ਵਿੱਚ ਵੜਦਾ,
ਡਾਇਰੈਕਟ ਪਿੰਡ ਦੇ ਵਿੱਚੋਂ।
ਹਾਂ, ਉਹਦਾ ਨਾ ਤਾਂ ਕੋਈ ਸਾਡੇ ਲਈ ਮੌਕੇ ਤੇ ਨਾ ਬੰਨ ਦਾ ਬਣਦਾ ਮੌਕੇ ਤੇ, ਜੇ ਥੋੜੇ ਮੋਟੇ ਹੋਣ ਤਾਂ ਅਸੀਂ ਬੰਨ ਵੀ ਲਾ ਕੇ ਰੋਕ ਲਈਏ ਵੀ ਇਹਨੂੰ ਦੋ ਕਿਲੋਮੀਟਰ ਅਸੀਂ ਬੰਨ ਕਿਵੇਂ ਲੱਗੂਗਾ।
ਹੂੰ, ਠੀਕ ਹੈ।
ਸਾਡੀ ਸਰਕਾਰ ਤੋਂ ਇਹੀ ਮੰਗ ਹੈ ਵੀ ਇਹ ਨਹਿਰ ਮਹਿ ਡਰੇਨ ਮਹਿਕਮੇ ਨੂੰ ਬੇਨਤੀ ਹੈ ਵੀ ਇਹ ਜਿੰਨੀ ਦੋ ਕਿਲੋਮੀਟਰ ਦਾ ਪਾੜਾ ਹੈ, ਇਹਨੂੰ ਮਤਲਬ ਕਿ ਡਰ- ਪਟੜੀ ਬਣਾਈ ਜਾਵੇ ਇਹ ਪੰਦਰਾਂ ਪੰਦਰਾਂ ਵੀਹ ਫੁੱਟ, ਤਾਂ ਸਾਡੀ ਬਚਤ ਹੋਊਗੀ, ਨਹੀਂ ਹਰ ਸਾਲ ਹੀ
ਠੀਕ।
ਦੋਨੋਂ ਪਾਸੇ ਪਟੜੀ ਗਈ,
ਵੀ ਪਟੜੀ ਪਟੜੀ ਨਾ ਹੋਣ ਕਰਕੇ ਮਤਲਬ ਮਾਰ ਪਈ ਹੈ ਪਿੰਡ ਨੂੰ।
ਮਾਰ ਪਈ ਹੈ।
ਪਟੜੀ ਗਈ ਕਿੱਥੇ ਆ? ਇਹ ਹੈਗੀ ਸੀ?
ਹਾਂ, ਪਟੜੀ ਪਹਿਲਾਂ ਹੈਗੀ ਸੀਗੀ ਕੁਛ, ਬਸ ਐਂ ਬਾਗ ਬੋਗੀ ਕੇ ਖੁਰਗੀ ਜਾਂ ਕੋਈ ਲੋਕ ਲੈ ਕੇ ਜਾਂ ਕੋਈ ਹੋਰ ਹੈ। ਸਾਡਾ ਵੀ, ਅਸੀਂ ਵੀ ਹੱਕਦਾਰ ਹੈ ਚੀਜ਼ ਦੇ, ਅਸੀਂ ਨੁਕਸਾਨ ਕਰਾਉਂਦੇ।
ਠੀਕ ਹੈ ਜੀ।
ਜਿਹੜੀਆਂ ਪੈਲੀਆਂ ਲੱਗਦੇ ਨਾਲ ਉਹਨਾਂ ਨੇ ਵਾਹ ਲਈ ਵਿੱਚ ਜੀ।
ਅੱਛਾ, ਜਿਹਦੇ ਪੈਲੀਆਂ ਵੱਲ ਲੱਗਦੀਆਂ ਨੇ ਉਹਨਾਂ ਨੇ ਵਿੱਚ ਵਾਹ ਲਈ,
ਹਾਂ ਜੀ, ਹਾਂ ਜੀ, ਹਾਂ। ਦੇਖੋ ਹੁਣ ਆਹ ਦੇਖਾ ਪਰਲੇ ਪਾਸੇ ਆ, ਹੁਣ ਕਿੰਨੀ ਕੁ ਟ੍ਰੇਨ ਦਾ ਰਸਤਾ।
ਉਹ ਤਾਂ ਨਾਲ ਹੀ ਲੱਗਿਆ ਪਿਆ ਪਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਕਹਿੰਦੇ ਹੋ, ਠੀਕ ਹੈ ਨਾ, ਪਿੰਡ ਦਾ ਮਸਲਾ ਆ ਗਿਆ ਥੋੜਾ ਜਿਹਾ ਵੀ।
ਹੂੰ। ਠੀਕ ਹੈ ਜੀ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇੱਥੇ ਕੀ ਹਾਲ ਹਾਲਾਤ ਨੇ। ਤੁਸੀਂ ਆਪ ਹੀ ਇੱਧਰ ਕੈਮਰਾ ਘੁਮਾ ਲਓ, ਜੋ ਕੁਝ ਦੇਖਣਾ ਤੁਸੀਂ ਆਪ ਦੇਖ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਕੀ ਪਈ ਹੈ ਜੀ।
ਬਾਬਾ ਜੀ, ਨੁਕਸਾਨ ਦੀ ਗੱਲ ਕਰੀਏ ਆਪਣਾ ਵੀ ਪਾਣੀ ਆਪਣੇ ਕਿੰਨਾ ਕਿੰਨਾ ਕੁ ਆਇਆ ਸੀਗਾ ਜੀ?
ਪਾਣੀ ਇੱਥੇ ਇੰਨਾ ਇੰਨਾ ਸੀ ਅੰਦਰ ਜੀ।
ਅੱਛਾ, ਇੰਨਾ ਇੰਨਾ ਪਾਣੀ ਸੀਗਾ।
ਹਾਂਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵਾ- ਦੇਖੋ ਜੀ, ਇੱਕ ਢੋਲ ਭਰਿਆ ਸੀ ਕਣਕ ਦਾ, ਉਹ ਨਹੀਂ ਮੇਰੇ ਪੱਲੇ ਪਿਆ।
ਹੂੰ।
ਸੱਤ ਅੱਠ ਬੋਰੀਆਂ ਦੇ ਨਾਲ ਲਾਈਆਂ, ਉਹ ਨਹੀਂ ਮੇਰੇ ਪੱਲੇ ਪਈ। ਆਹ ਦੇ ਆਹ ਦੇਖੋ ਰੁੱਕ ਪਈ ਹੈ ਕਣਕ ਆ, ਦੇਖੋ ਜੀ, ਆਹ ਹਾਲ ਹੋ ਗਿਆ ਮੇਰੀ ਕਣਕ ਦਾ, ਆਹ ਚੀਜ਼ ਹੋਇਆ ਜੀ। ਠੀਕ ਹੈ, ਉਹ ਸਰੋਂ ਉੱਗੀ ਪਈ ਆ ਸਾਰੀ।
ਠੀਕ ਹੈ।
ਠੀਕ ਹੈ ਨਾ ਜੀ, ਮਕਾਨ ਸਾਰਾ ਪਾਟ ਗਿਆ।
ਹੂੰ।
ਠੀਕ ਹੈ ਜੀ, ਤੇ ਉਹ ਜਿਹੜਾ ਫਰਨੀਚਰ ਦਾ ਮ- ਉਹ ਹੋਇਆ, ਉਹ ਵੀ ਬਹੁਤ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਹੁਣ ਸਾਨੂੰ ਇਹ ਕੋਈ ਮਾੜਾ ਮੋਟਾ ਸਾਡੀ ਗਵਰਨਮੈਂਟ ਸਹਾਇਤਾ ਕਰੇ ਵੀ ਹੋਰ ਸਾਡੀ ਕੋਈ ਨਹੀਂ ਹੈਗੀ, ਵੀ ਹੁਣ ਅਸੀਂ ਬੈਠਣ ਜੋਗੀ ਤਾਂ ਜਗ੍ਹਾ ਬਣਾ ਲਈਏ।
ਹੂੰ। ਹੂੰ।
ਹਾਂਜੀ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਜੇ ਆਪਾਂ ਹੋਇਆ ਇਹਦਾ, ਆਪਾਂ ਗੱਲ ਕਰੀਏ ਨੁਕਸਾਨ ਦੀ?
ਨੁਕਸਾਨ ਤਾਂ ਵਾਹਿਗੁਰੂ ਹੁਣ ਮੈਂ ਕੀ ਕਹਿ ਸਕਦਾ ਵੀ ਕਿੰਨਾ ਕੁ ਹੋ ਗਿਆ, ਬਸ ਹੁਣ ਤਾਂ ਮੇਰੇ ਕਹਿਣ ਤੋਂ ਬਾਅਦ ਹੈ ਵੀ ਘੱਟੋ ਘੱਟ ਦੋ ਲੱਖ ਵਾਂਗੂ ਨੁਕਸਾਨ ਤਾਂ ਮੇਰਾ ਹੋ ਗਿਆ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਖਾਣ ਜੋਗੀ ਕਣਕ ਵੀ ਨਹੀਂ ਰਹੀ?
ਨਹੀਂ ਰਹੀ ਜੀ, ਉਹ ਪਿਆ ਢੋਲ ਫੁੱਟਿਆ, ਦੇਖ ਲਓ ਜੀ।
ਠੀਕ ਹੈ।
ਆਹ ਹੁਣ ਤੁਸੀਂ ਦੇਖ ਲਿਆ, ਸਰੋਂ ਸੀ, ਸਰੋਂ ਸੀ ਉਹ ਗਈ, ਜਿਹੜਾ ਘਰ ਦਾ ਫਰਨੀਚਰ ਉਹ ਗਿਆ ਜੀ।
ਬਿਲਕੁਲ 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 ਜੀ। ਹੂੰ।
ਹਾਂਜੀ।
ਠੀਕ ਹੈ।
ਹੁਣ ਅਸੀਂ ਸਕੂਲ 'ਚ ਬੈਠੇ ਹਾਂ।
ਹੂੰ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਨੁਕਸਾਨ ਸਾਡਾ ਬਹੁਤ ਹੱਦੋਂ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਕੀ ਚਾਹੁੰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾ ਇਹੀ ਮੰਗ ਕਰਦੇ ਹਾਂ ਜੀ, ਹੁਣ ਸਾਡੀ ਕੋਈ ਸਹਾਇਤਾ ਕਰੇ ਸਰਕਾਰ ਵੀ, ਹੋਰ ਤਾਂ ਹੁਣ ਕੀ ਕਹਿ ਸਕਦੇ ਆਪਾਂ ਇਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ ਨਾ ਜੀ? ਹੁਣ ਇਧਰੋਂ ਪਾਣੀ ਆ ਕੇ ਦੇਖ ਲਓ ਜੀ, ਆਹ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਕੁਝ, ਦੇਖ ਲਓ ਕਿ ਕਿਹੜੇ ਹਿਸਾਬ ਨਾਲ ਪਾਟੇ ਨੇ ਮਕਾਨ, ਪਾਟੇ ਨੇ।
ਹੂੰ।
ਹੈ ਜੀ, ਹੁਣ ਨਾ ਅਸੀਂ ਬੈਠ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਅੱਜ ਆਪਾਂ ਕਹੀਂ ਬੈਠ ਤਾਂ ਨਹੀਂ ਸਕਦੇ।
ਠੀਕ ਹੈ ਜੀ, ਗੱਲ ਨਹੀਂ ਕਰ ਸਕਦੇ।
ਹਾਂਜੀ।
ਠੀਕ ਹੈ ਜੀ। ਇੱਥੇ ਬਾਬਾ ਜੀ ਕੀ ਸੀਗਾ?
ਮੋਟਰ ਸੀ ਵਾਗਰ।
ਅੱਛਾ, ਮੋਟਰ ਸੀ ਕਿੱਥੇ?
ਹਾਂਜੀ।
ਮੋਟਰ ਵੀ ਵਿੱਚੇ ਗਈ?
ਮੋਟਰ ਵੀ ਵਿੱਚ ਹੀ ਗਈ ਜੀ, ਪਾਣੀ ਪਈ ਗਿਆ ਨਾ ਫਿਰ ਜਦੋਂ ਇੰਨਾ ਇੰਨਾ ਦਾ ਪਾਣੀ ਸੀ, ਉਹ ਵਿੱਚ ਹੀ ਮੋਟਰ ਗਈ ਜੀ ਉਹਦੀ।
ਹਾਂ। ਠੀਕ ਹੈ।
ਹੁਣ ਅਸੀਂ ਪੀਣ ਵਾਲੇ ਪਾਣੀ ਕੋਲ ਵੀ ਤਰਸਣ ਲੱਗ ਰਹੇ ਹਾਂ। ਹੁਣ ਜਦੋਂ ਅਸੀਂ ਹੈ ਨਹੀਂ, ਜਦੋਂ ਇੱਥੇ ਆਵਾਂਗੇ ਫਿਰ ਹੁਣ ਨਵੇਂ ਬੈੱਡ ਸਾਨੂੰ ਹੋਰ ਲਾਉਣੇ ਪੈਣਗੇ।
ਹੂੰ।
ਹੁਣ ਘੱਟੋ ਘੱਟ ਲੱਖ ਤੋਂ ਘੱਟ ਤਾਂ ਮੋਟਰ ਵੀ ਨਹੀਂ ਲੱਗਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੱਜ ਦਾ ਸਮਾਂ ਬਹੁਤ ਵਧੀਆ ਜੀ।
ਹਾਂ, ਮੈਂ ਤਾਂ ਪਹਿਲੀ ਬਿਮਾਰੀ ਦਾ ਮਾਰਿਆ ਹੋਇਆ ਸੀ, ਮੇਰੇ ਤਾਂ ਪਹਿਲੇ ਹੀ ਪੈਸਾ ਬਹੁਤ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਬਾਬਾ ਜੀ। ਨਾਮ ਕੀ ਹੈ ਤੁਹਾਡਾ? ਨਾਮ ਦੱਸ ਦਿਓ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ।
ਹਾਂਜੀ, ਹਰਿਆਊ ਜੀ।
ਹਰਿਆਊ। ਠੀਕ ਹੈ ਜੀ।
ਹਾਂਜੀ।
ਨੁਕਸਾਨ ਹੈ ਪਰਿਵਾਰ ਦਾ ਤਾਂ ਗੱਲ ਕਰੀਏ।
ਇਹ ਪਰਿਵਾਰ ਇਹ ਚੈਨਾ ਸਿੰਘ ਨਾਜਰ ਸਿੰਘ ਦਾ ਬੇਟਾ ਜੀ ਇਹ।
ਠੀਕ ਹੈ ਜੀ।
ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ, ਦੋਨੇ ਕਮਰੇ ਨੇ, ਵਿਚਾਰਾ ਸੀਰ ਸਾਂਝੀ ਕਰਦਾ ਹੈਗਾ।
ਹੂੰ। ਹੂੰ।
ਯਾਨੀ ਕਿ ਇਹਦੇ ਮਕਾਨ ਦਾ ਸਾਰੀ ਹੀ ਡੈਮੇਜ ਹੋ ਚੁੱਕਿਆ ਹੈਗਾ। ਇਹ ਸਾਰਾ ਮਕਾਨ ਐਸ ਟਾਈਮ ਟੇਢਾ ਹੋ ਚੁੱਕਿਆ ਜੀ, ਤੁਹਾਡੇ ਸਾਹਮਣੇ ਹੀ ਦੇਖੋ ਜੀ, ਪਰਲੇ ਪਾਸੇ ਝੁੱਕ ਗਿਆ ਇਹ, ਘੱਟੋ ਘੱਟ ਵੀ ਦੋ ਰਦੇ ਪਰਲੇ ਪਾਸੇ ਝੁੱਕ ਗਿਆ।
ਠੀਕ ਹੈ। ਟੇਢਾ ਹੋ ਗਿਆ। ਬਿਲਕੁਲ। ਠੀਕ ਹੈ।
ਇੰਨਾ ਨੁਕਸਾਨ ਹੈ ਸਾਰਾ, ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈ।
ਠੀਕ
ਇਹ ਸਾਰਾ ਹੁਣ ਹੀ ਪਾਇਆ ਸੀਗੇ ਇਹਨੂੰ ਮਕਾਨ ਨੂੰ ਸਾਰੇ ਨੂੰ, ਤਿੰਨ ਤਿੰਨ ਢਾਈ ਸਾਲ ਹੀ ਹੋਏ ਨੇ, ਤਿੰਨ ਚਾਰ ਸਾਲ, ਹਜੇ ਤਾਂ ਪੂਰੀ ਰਿਪੇਅਰ ਵੀ ਨਹੀਂ ਕਰੀ ਵਿਚਾਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਮਕਾਨ ਕਿੰਨਾ ਦਾ ਜਿਹਦੀ ਛੱਤ ਡਿੱਗੀ ਹੈ?
ਇਹ ਸੋਨੀ ਸਿੰਘ ਦਾ ਜੀ।
ਸੋਨੀ ਸਿੰਘ ਦਾ ਮਕਾਨ ਹੈ।
ਹਾਂਜੀ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤਾਂ ਦੇਖੋ ਜੀ, ਹੁਣ ਛੱਤ ਡਿੱਗੀ, ਕਿੰਨਾ ਹੋ ਸਕਦਾ ਹੈਗਾ ਕੀ ਕੰਧਾਂ ਚਾਰ ਚੁਫੇਰੇ ਦੀਆਂ ਕੰਧਾਂ ਬੈਠ ਗਈਆਂ ਜੀ, ਛੱਤ ਡਿੱਪੀ।
ਕੰਧਾਂ ਬਹਿ ਗਏ ਚਾਰ ਚੁਫੇਰੇ ਜੀ। ਕੰਧਾਂ ਡਿੱਗ ਪਈਆਂ ਜੀ, ਨਾਲ ਗੁਆਂਢੀ ਦਾ ਘਰ ਵੀ ਡਿੱਗ ਪਿਆ, ਕੋਈ ਪਾੜ ਗਿਆ ਨਾਲ।
ਠੀਕ ਹੈ।
ਬਾਪੂ ਜੀ, ਨੁਕਸਾਨ ਦੀ ਗੱਲ ਕਰੀਏ, ਜਿਵੇਂ ਕਿ ਆਪਾਂ ਦੇਖਿਆ ਸਾਰੇ ਘਰ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ, ਕਿੰਨਾ ਕੁ ਨੁਕਸਾਨ ਹੈ ਤੇ ਕਿੰਨਾ ਕਦ ਕਿੰਨਾ ਸਮਾਂ ਹੋ ਗਿਆ ਹੈ ਜਿਹੜੀ ਜਗ੍ਹਾ ਪਈ?
ਹਾਂਜੀ, ਇਹ ਸਮਾਂ ਦਾ ਸਾਰੇ ਚਾਰ ਕੁ ਸਾਲ ਹੋਏ ਨੇ ਭਾਈ ਨੂੰ ਜੀ।
ਚਾਰ ਕੁ ਸਾਲ ਹੋ ਗਏ।
ਹਾਂਜੀ, ਚਾਰ ਸਾਲ ਹੋਏ ਨੇ।
ਠੀਕ ਹੈ।
ਹਾਂਜੀ,
ਤੇ ਗੱਲ ਕਰੀਏ ਨੁਕਸਾਨ, ਆਪਾਂ ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੈ ਜੇ ਆਪਾਂ ਗੱਲ ਕਰੀਏ?
ਹੁਣ ਗੱਲ ਕਰੀਏ ਜੇ ਹੁਣ ਤਾਂ ਹੁਣ ਤਾਂ ਲੱਗ ਲੱਗੇ ਤਾਂ ਪੈਸੇ ਬਹੁਤ ਨੇ ਜੀ ਪਹਿਲਾਂ ਜੀ, ਬਾਰਾਂ ਤੇਰਾਂ ਲੱਖ ਰੁਪਇਆ ਲੱਗਿਆ ਹੋਇਆ ਤੇ।
ਹੂੰ ਬਾਰਾਂ ਤੇਰਾਂ ਲੱਖ ਰੁਪਏ ਲਾਇਆ ਹੋਇਆ ਸੀ ਕੋਠੀ 'ਤੇ।
ਹਾਂਜੀ, ਲਾਏ ਤੇ ਜੀ।
ਠੀਕ ਹੈ।
ਹਾਂਜੀ
ਪਰ ਹੁਣ ਮੈਨੂੰ ਲੱਗਦਾ ਵੀ ਸਾਰਾ ਕੰਮ ਖਰਾਬ ਹੋ ਰਿਹਾ, ਦੁਬਾਰੇ ਕਰਨਾ ਪਊ ਸੈਟਿੰਗ।
ਹਾਂਜੀ, ਸਾਰਾ ਦੁਬਾਰਾ ਕਰਨਾ ਪਊ, ਸਾਰਾ ਸਾਰਾ ਢਾਉਣਾ ਪਊਗਾ ਜੀ।
ਹੂੰ ਠੀਕ ਹੈ। ਹਾਂ ਮਾਤਾ ਜੀ, ਕੀ ਕਹਿ ਰਹੇ ਸੀਗੇ?
ਨੁਕਸਾਨ ਬਹੁਤ ਹੋਇਆ ਹੋਇਆ ਜੀ ਸਾਡਾ, ਬਹੁਤ ਜ਼ਿਆਦਾ। ਗਰੀਬ ਬੰਦੇ ਹਾਂ ਅਸੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀ ਅਸੀਂ ਬੰਦੇ ਤੇ ਬੱਚਤ ਰਹਿ ਗਈ ਸਾਡੀ ਜੀ, ਵੀ ਅਸੀਂ ਘਰੋਂ ਬਾਹਰ ਹੋ ਗਈ ਤੀ ਜਦੋਂ ਸਾਡੇ ਤੇੜ ਪਈ ਹੈ ਜੀ।
ਹੂੰ ਠੀਕ ਹੈ। ਕੀ ਮਤਲਬ ਥੱਲੇ ਕੋਈ ਪਾਣੀ ਪੂਣੀ ਆਇਆ ਸੀ ਜਾਂ ਕੋਈ?
ਪਾਣੀ ਪੂਣੀ ਪੈ ਗਿਆ ਜੀ, ਮੀਂਹ ਦਾ ਪਾਣੀ ਪੈ ਗਿਆ ਥੱਲੇ ਜੀ।
ਠੀਕ ਹੈ, ਮੀਂਹ ਦਾ ਪਾਣੀ।
ਹਾਂਜੀ, ਮੀਂਹ ਨਾਲ ਹੋਇਆ ਜੀ।
ਠੀਕ ਹੈ। ਕੀ ਮਤਲਬ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਜੀ ਵੀ ਸਾਡਾ ਕੋਈ ਹੱਲ ਕਰ ਦਿਓ, ਅਸੀਂ ਗਰੀਬ ਬੰਦੇ ਆ, ਵੀ ਸਾਡਾ ਕੋਈ ਘਰ ਦਾ ਹੱਲ ਕਰ ਦਿਓ।
ਠੀਕ ਹੈ,
ਆਹੀ ਮੰਗ ਮੰਗ ਰਹੇ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਵੀ ਅਸੀਂ ਗਰੀਬ ਬੰਦੇ ਵਾਲੇ ਹਾਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ, ਜਿਵੇਂ ਕਿ ਪੂਰੇ ਮਕਾਨ ਦੇ ਵਿੱਚ ਤਰੇੜਾਂ ਆਈਆਂ ਨੇ?
ਇਹ ਤਾਂ ਜੀ ਇਹਨਾਂ ਦਾ ਪੂਰਾ ਹੀ ਮਕਾਨ ਸਾਰਾ ਡੈਮੇਜ ਹੋ ਚੁੱਕਿਆ ਜੀ।
ਹੂੰ
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਬਾਕੀ ਦੇਖ ਲਿਆ ਵੀ ਇਹਦਾ ਸਾਰੇ ਦਾ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ। ਹੂੰ
ਹਾਂ ਬਿਲਕੁਲ ਜੀ। ਅਤੇ ਇਹ ਮਕ ਨਾਲ ਮਤਲਬ ਕਿ ਐਵੇਂ ਜੀ ਘੱਟੋ ਘੱਟ ਵੀ ਪੰਦਰਾਂ ਅਠਾਰਾਂ ਮਕਾਨ ਜਮਾਂ ਨਵੇਂ ਬਣੇ ਹੋਏ ਐਸ ਰੋਟੀ ਜਮੀ ਖਤਮ ਹੋ ਚੁੱਕੇ ਨੇ।
ਹੂੰ ਠੀਕ ਹੈ।
ਦੋ ਢਾਈ ਸੌ ਮਕਾਨ ਬਿਲਕੁਲ ਖਤਮ ਹੋ ਚੁੱਕੇ ਨੇ।
ਮਤਲਬ ਜੇ ਆਪਾਂ ਇੱਥੇ ਦੀ ਗੱਲ ਕਰੀਏ ਤੁਹਾਡੇ ਪਿੰਡ ਦੀ।
ਹਾਂ ਜੀ, ਸਾਡੇ ਪਿੰਡ ਦੀ।
ਠੀਕ ਹੈ ਜੀ।
ਬਾਕੀ ਸਾਡੇ ਲਈ ਵੀ ਲਿਸਟ ਹੈਗੀ, ਅਸੀਂ ਲਿਸਟ ਵੀ ਦਿਖਾ ਦਾਂਗੇ। ਅੱਜ ਅਸੀਂ ਇਕੱਲੀ ਇਕੱਲੀ ਜਾ ਕੇ ਇਕੱਲੇ ਇਕੱਲੇ ਘਰ 'ਚ ਲਿਖੀ ਹੈਗੀ ਕਿਹਦਾ ਨੁਕਸਾਨ ਕਿੰਨਾ ਕੁ ਹੋਇਆ।
ਸਰਕਾਰ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਸਰਕਾਰ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਹੈਗਾ। ਜਿਸ ਦਿਨ ਪਹਿਲੇ ਦਿਨ ਹੀ ਬਾਰਿਸ਼ ਸ਼ੁਰੂ ਹੋਈ ਸੀਗੀ, ਅਸੀਂ ਫੋਨ ਕੀਤੇ ਪ੍ਰਸ਼ਾਸਨ ਨੂੰ, ਸਾਨੂੰ ਪ੍ਰਸ਼ਾਸਨ ਨੇ ਫੁੱਲ ਮਦਦ ਕੀਤੀ ਹੈਗੀ, ਜੇਸੀਬੀਆਂ ਤੋਂ ਲਾ ਕੇ ਹੋਰ ਹਰ ਇੱਕ ਪੱਖੋਂ ਸਾਡੀ ਮਦਦ ਕੀਤੀ ਹੈਗੀ।
ਕੀ ਵਿਸ਼ ਕੀ ਵਿਸ਼ਵਾਸ ਹੈਗਾ ਵੀ ਸਰਕਾਰ ਵੱਲੋਂ ਮੁਆਵਜ਼ਾ ਮਿਲੂਗਾ?
ਡਾਕਟਰ ਸਰਕਾਰ 'ਤੇ ਪੂਰਾ ਵਿਸ਼ਵਾਸ ਹੈਗਾ, ਪੂਰਾ ਭਰੋਸਾ ਦਿਵਾਇਆ। ਸਾਡੇ ਲਵੇ ਪਟਵਾਰੀ ਉਰੇ ਹਰ ਇੱਕ ਅਫਸਰ ਉਰੇ ਸਾਡੇ ਲਵੇ ਮੌਜੂਦ ਰਹਿੰਦਾ ਹਰ ਟਾਈਮ।
ਠੀਕ ਹੈ ਜੀ। ਕਿਉਂ ਬਾਪੂ ਜੀ, ਕੀ ਲੱਗਦਾ ਹੈਗਾ ਵੀ ਸਰਕਾਰ ਵੱਲੋਂ ਮੁਆਵਜ਼ਾ ਮਿਲੂਗਾ?
ਦੇਖੋ ਜੀ, ਮਿਲਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ, ਗਰੀਬ ਆਦਮੀ ਜੀ ਅਸੀਂ ਤਾਂ ਜੀ, ਦਿਹਾੜੀਦਾਰ ਹਾਂ ਜੀ, ਦਿਹਾੜੀ ਕਰਦੇ ਹਾਂ ਜੀ।
ਹੂੰ ਬਿਲਕੁਲ। ਮਕਾਨ ਇਹ ਜਿਹੜਾ ਮਕਾਨ ਬਣਦਾ ਬਹੁਤ ਮੁਸ਼ਕਲ ਨਾਲ ਬਣਦਾ, ਜੇ ਆਪਾਂ ਦਿਹਾੜੀਆਂ ਨਾਲ ਬਣਦਾ ਹੈਗਾ।
ਬਹੁਤ ਮੁਸ਼ਕਲ ਹੈ, ਦਿਹਾੜੀਆਂ ਨਾਲ ਮਸਾਂ ਬਣਾਏ ਤੇ ਜੀ।
ਬਿਲਕੁਲ, ਇਹ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ।
ਹਾਂਜੀ, ਨਾ ਜੀ।
ਠੀਕ ਹੈ ਜੀ, ਧੰਨਵਾਦ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ। ਤੇ ਨੁਕਸਾਨ ਦੀ ਗੱਲ ਕਰੀਏ, ਆਪਣੇ ਡੰਗਰ ਪਸ਼ੂ ਦਾ ਕੀ ਨੁਕਸਾਨ ਹੋਇਆ ਜੀ? ਸੁਣਨ ਚ ਆਇਆ ਸੀ
ਆਪਣਾ ਸ਼ੈੱਡ ਡਿੱਗਣ ਕਰਕੇ ਦੋ ਪਸ਼ੂ ਤਾਂ ਦੀ ਡੈਥ ਹੋ ਗਈ, ਤਾਂ ਦੋ ਫੱਟੜ ਨੇ।
ਦੋ ਫੱਟੜ ਨੇ। ਜੇ ਆਪਾਂ ਪਾਣੀ ਦੀ ਗੱਲ ਕਰੀਏ, ਇੱਥੇ ਜਿੱਥੇ ਆਪਾਂ ਖੜੇ ਹਾਂ, ਇੱਥੇ ਕਿੰਨਾ ਕਿੰਨਾ ਕੁ ਪਾਣੀ ਸੀਗਾ?
ਹਾਂ, ਦੋ। ਪਾਣੀ ਆ ਮੇਰੇ ਇੱਥੇ ਤੇ ਆਉਂਦਾ ਜੀ
ਅੱਛਾ, ਇੱਥੇ ਇੱਥੇ ਪਾਣੀ ਆਉਂਦਾ ਤੁਹਾਡੇ। ਠੀਕ ਹੈ।
ਸੜਕ ਤੇ ਤਾਂ।
ਤੁਸੀਂ ਇੱਧਰ ਨੂੰ ਦੱਸ ਰਹੇ ਸੀ ਕਿ ਉਹ ਉੱਧਰ ਹਾਥੀ ਵਾਲੇ ਪਾਸੇ ਦੱਸ ਰਹੇ ਸੀਗੇ?
ਉਹ ਕੋਠਾ ਮੰਨ ਲਓ ਵੀ ਦੋ ਦੋ ਫੁੱਟ ਦਿਖਦਾ ਜੀ ਉੱਪਰੋਂ।
ਅੱਛਾ, ਉੱਪਰੋਂ ਉਹ ਜਿਹੜਾ ਉੱਪਰੋਂ ਦੀਂਹਦਾ ਸੀ ਇਕੱਲਾ ਤੁਹਾਨੂੰ।
ਹਾਂ।
ਠੀਕ ਹੈ ਜੀ।
ਜੇ ਆਪਾਂ ਹੋਰ ਗੱਲ ਕਰੀਏ ਪਿੰਡ ਦੇ ਵਿੱਚ ਹੋਰ ਨੁਕਸਾਨ ਕਿੰਨਾ ਕੁ ਡੰਗਰਾਂ ਦਾ?
ਹੋਰ ਬਹੁਤ ਨੁਕਸਾਨ ਹੈ ਜੀ ਵੀ ਘਰ ਫਸਲ ਦਾ ਇੱਕ ਵਾਰੀ ਤਾਂ ਪਾਣੀ ਨਿਕਲ ਗਿਆ, ਹੁਣ ਦੇਖੋ ਉਹ ਗੱਲ ਤਾਂ ਨਹੀਂ ਬਣਦੀ।
ਠੀਕ ਹੈ, ਠੀਕ
ਹੂੰ ਵੀ ਨੁਕਸਾਨ ਤਾਂ ਹੈ ਹੀ ਹੈ।
ਠੀਕ ਹੈ ਜੀ। ਸੋ ਪੂਰੀ ਗੱਲਬਾਤ ਤੁਹਾਨੂੰ ਦਿਖਾਈ, ਜੁੜੇ ਰਹੋ ਤੁਸੀਂ IPN ਦੇ ਨਾਲ। ਸਤਿ ਸ਼੍ਰੀ ਅਕਾਲ।